ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਆ- ਅਸੀਂ ਪਹੁੰਚੇ ਹਾਂ ਪਟਿਆਲਾ ਸਰਹੰਦ ਰੋਡ ਤੇ ਪੈਂਦੇ ਪਿੰਡ ਬਾਰਨ, ਜਿੱਥੇ ਸਥਿਤ ਹੈ ਨੈਚੁਰਲ ਵਿਜ਼ਨ ਆਈ ਸੈਂਟਰ, ਜਿੱਥੇ ਸੌ ਫੀਸਦ ਨੈਚੁਰਲ ਨੁਸਖਿਆਂ ਨਾਲ, ਕੁਦਰਤੀ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਜਿਹੜਾ ਵੀਹ ਮਿੰਟਾਂ ਦੇ ਵਿੱਚ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ ਡਾਕਟਰ ਇਸਤੇਮਾਲ ਕਰਦੇ ਨੇ ਕਿ ਅੰਨਿਆਂ ਦੀ ਜਿਹੜੀ ਨਜ਼ਰ ਹੈਗੀ ਹੈ, ਜਿਹੜੇ ਲੋਕ ਅੰਨੇ ਹੋ ਚੁੱਕੇ ਨੇ, ਉਹ ਚਾਹੇ ਕੋਈ ਵੀ ਕਾਰਨ ਹੋਵੇ, ਐਕਸੀਡੈਂਟਲ ਹੋਵੇ ਜਾਂ ਫਿਰ ਸ਼ੂਗਰ ਕਰਕੇ ਹੋਵੇ ਜਾਂ ਫਿਰ ਹੋਰ ਕਿਸੇ ਬਿਮਾਰੀ ਕਾਰਨ ਜਿਹੜੇ ਲੋਕ ਆਪਣੀ ਨਿਗਾਹ ਗਵਾ ਚੁੱਕੇ ਨੇ, ਇੱਥੇ ਦਾਅਵਾ ਕੀਤਾ ਜਾਂਦਾ ਹੈ ਕਿ ਵੀਹ ਮਿੰਟਾਂ ਦੇ ਵਿੱਚ ਜਿਹੜੀ ਉਹਦੀ ਨਜ਼ਰ ਹੈਗੀ ਹੈ ਉਹ ਵਾਪਸ ਆਉਣੀ ਸ਼ੁਰੂ ਹੋ ਜਾਂਦੀ ਹੈ।
ਗਲਾਈਕੋਮਾ ਬਣ ਗਿਆ ਸੀਗਾ ਭਾਜੀ, ਕਾਲਾ ਮੋਤੀਆ ਜਿਹਨੂੰ ਕਹਿੰਦੇ ਆਪਾਂ ਨਾ।
ਅੱਛਾ, ਹੁਣ ਤੁਸੀਂ ਕੈਨੇਡਾ ਤੋਂ ਆਏ ਹੋ?
ਹਾਂਜੀ, ਵੀਹਾਂ ਕੁ ਮਿੰਟਾਂ 'ਚ।
ਵੀਹ ਮਿੰਟਾਂ 'ਚ ਕਿਵੇਂ ਜੀ?
ਇਹਨਾਂ ਨੇ ਦਾਰੂ ਪਾਇਆ ਸੀਗਾ ਜੀ, ਤਿੰਨ ਦਾਰੂ ਪਾਏ ਸੀਗੇ, ਮੇਰੇ ਖਿਆਲ 'ਚ ਵੀਹ ਕੁ ਮਿੰਟ 'ਚ ਤਿੰਨ ਤਿੰਨ ਪੈ ਗਏ ਉਹ।
ਅੱਛਾ ਅੱਛਾ ਜੀ।
ਮੁੜ ਕੇ ਜਾ ਕੇ ਦੁਬਾਰਾ ਚੈੱਕ ਕੀਤਾ ਉੱਥੇ ਇਹਨਾਂ ਦੀ ਮ- ਮਸ਼ੀਨ ਤੇ ਨਾ, ਤਾਂ ਜੋ ਨਹੀਂ ਸੀ ਦਿਸਦਾ ਉਹ ਦਿਸ ਪਿਆ।
ਤੁਸੀਂ ਘਰ ਦੇ ਵਿੱਚ ਬੈਠ ਕੇ ਹੀ ਆਪਣੀ ਨਜ਼ਰ ਨੂੰ ਟੈਸਟ ਕਰ ਸਕੋਗੇ ਕਿ ਤੁਹਾਡੀ ਜਿਹੜੀ ਨਜ਼ਰ ਹੈਗੀ ਹੈ ਉਹ ਦੂਰ ਵਾਲੀ ਕਮ- ਕਮਜ਼ੋਰ ਹੈ ਜਾਂ ਫਿਰ ਨੇੜੇ ਵਾਲੀ ਤੁਹਾਡੀ ਨਿਗਾਹ ਜਿਹੜੀ ਉਹ ਘੱਟ ਹੈ। ਕਿਵੇਂ ਸਮ- ਸਾਨੂੰ ਕਿਵੇਂ ਪਤਾ ਲੱਗੇਗਾ ਡਾਕਟਰ ਸਾਹਿਬ?
ਇਹ ਸੱਤਰ ਅੱਸੀ ਪਰਸੈਂਟ ਪੇਸ਼ੈਂਟ ਨੂੰ ਇਹ ਨਹੀਂ ਪਤਾ ਮੇਰੀ ਨਿਗਾਹ ਦੂਰ ਦੀ ਖਰਾਬ ਹੈ ਕਿ ਨੇੜੇ ਦੀ ਖਰਾਬ ਹੈ, ਠੀਕ ਹੈ ਜੀ। ਉਹਨਾਂ ਨੂੰ ਮੈਂ ਅੱਜ ਦੱਸਣ ਲੱਗਾ ਵੀ ਇਹ ਦੂਰ ਦੀ ਨਜ਼ਰ ਤੁਹਾਡੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਤੇ ਕੀ ਹੁੰਦੀ ਨਜ਼ਰ।
ਕਿਉਂਕਿ ਮੈਂ ਆਪ ਡਾਕਟਰੀ ਕਰਦਾ, ਮੈਂ ਨੈਚੁਰੋਪੈਥੀ ਡਾਕਟਰ ਹਾਂ ਮੈਂ ਜੀ।
ਤੁਸੀਂ ਆਪ ਡਾਕਟਰ ਹੋ?
ਮੇਰੇ ਨਾਲ ਆਪ ਹੈਪਨ ਹੋਇਆ, ਮੈਂ ਪਤਾ ਨਹੀਂ ਕਿੰਨੇ ਕੁ ਦਾ ਮ, ਕਿੰਨੇ ਕੁ ਮੈਡੀਸਨ ਯੂਜ਼ ਕਰ ਚੁੱਕੇ ਹਾਂ। ਕੈਨੇਡਾ 'ਚ ਸਰਜਰੀ ਵੀ ਹੋਈਆਂ, ਉਹ ਲੇਜ਼ਰ ਨਾਲ ਕਰਦੇ, ਡਾਕਟਰ ਸਾਹਿਬ ਨੂੰ ਪਤਾ ਲੇਜ਼ਰ ਨਾਲ ਕੀ ਉਹ ਸਿਸਟਮ ਸਾਰਾ ਖੋਲ੍ਹਦੇ ਆ ਤਾਂ ਜੋ ਜਿਹੜੀ ਪ੍ਰੈਸ਼ਰ ਸਟੇਬਲ ਹੋ ਜਾਏ। ਤਿੰਨ ਵਾਰੀ ਹੋ ਗਿਆ, ਕੁਝ ਨਹੀਂ ਫਰਕ ਪਿਆ।
ਵੀਹ ਫੁੱਟ ਤੇ ਬੈਠ ਕੇ ਜੇ ਤੁਹਾਨੂੰ ਉੱਪਰ ਵਾਲਾ ਇੱਕ ਅਕਸ਼ਰ ਦਿਸਦਾ ਹੈ, ਛੇ ਬਾਈ ਸੱਠ, ਜਾਣੀ ਇਹ ਲਾ ਲਓ ਜੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਲਾਈਨਾਂ ਨੇ, ਠੀਕ ਹੈ ਜੀ। ਬਾਰਾਂ ਅੱਠ ਛਿਆਨਵੇਂ, ਸਵਾ ਬਾਰਾਂ ਪਰਸੈਂਟ ਇੱਕ ਲਾਈਨ ਦਾ ਬਣਦਾ।
ਠੀਕ ਹੈ।
ਪੇਸ਼ੈਂਟ ਆਣ ਕੇ ਕਹਿਣਗੇ ਮੇਰੀ ਜੀ ਪੰਜਾਹ ਪਰਸੈਂਟ ਨਜ਼ਰ ਹੈ, ਵੀ ਅੱਖਰ ਉਹ ਨਹੀਂ ਜੀ ਦਿਸਦਾ। ਜੇ ਨਜ਼ਰ ਦਾ ਤੁਸੀਂ ਪੈਮਾਨਾ ਲਾਉਣਾ, ਇਹ ਨਜ਼ਰ ਦਾ ਇਹ ਆ, ਇੱਕ ਲਾਈਨ ਦਿਸਦੀ ਤੁਹਾਨੂੰ ਦਸ ਬਾਰਾਂ ਪਰਸੈਂਟ, ਦੋ ਦਿਸਦੀਆਂ ਵੀਹ ਪੱਚੀ ਪਰਸੈਂਟ, ਇਸ ਤਰ੍ਹਾਂ ਜੇ ਚਾਰ ਦਿਸਦੀਆਂ ਪੰਜਾਹ ਪਰਸੈਂਟ, ਜੇ ਅੱਠ ਦਿਸਦੀਆਂ ਤੇ ਸੌ ਪਰਸੈਂਟ। ਅਗਰ ਤੁਹਾਡੀ ਡੇਢ ਫੁੱਟ ਦੇ ਕਰੀਬ ਨਜ਼ਰ ਨੇੜੇ ਸਹੀ ਦਿਸਦਾ ਹੈ, ਡੇਢ ਪੌਣੇ ਦੋ ਫੁੱਟ, ਤਾਂ ਬਿਲਕੁਲ ਠੀਕ ਆ।
ਜੀ ਓਕੇ,
ਇੱਥੇ ਕਰਕੇ ਨਹੀਂ ਦੇਖਣਾ, ਕਈ ਲੋਕ ਇੱਥੇ ਕਰਕੇ ਪੜ੍ਹਦੇ ਆ, ਉਹ ਵੀ ਗਲਤ ਆ।
ਠੀਕ ਹੈ।
ਜੇ ਅਗਰ ਦੂਰ ਜਾ ਲਿਜਾਣਾ ਪੈਂਦਾ ਸਾਨੂੰ ਪੜ੍ਹਨ ਲੱਗਿਆ, ਫਿਰ ਇਹ ਸਮਝ ਲਓ ਨੇੜੇ ਦੀ ਐਨਕ ਦੀ ਸ- ਨਜ਼ਰ ਦੀ ਸਾਨੂੰ ਦਿੱਕਤ ਆ।
ਹੂੰ ਹੂੰ
ਜੇ ਤੁਸੀਂ ਸੱਚੀ ਚਾਹੁੰਦੇ ਆ ਕਿ ਠੀਕ ਹੋਣਾ ਆ, ਫਿਰ ਇੱਥੇ ਪਹੁੰਚ ਜਾਓ। ਗਾਰੰਟੀ ਕਰੂੰਗਾ ਉਹਦੀ, ਗਾਰੰਟੀ ਨਹੀਂ, ਯਕੀਨ ਕਰੋ। ਜੋ ਜੋ ਰਿਐਲਿਟੀ ਇਹੋ ਆ, ਫੇਕ ਫੂਕ ਲੋਕੀ ਕਹੀ ਜਾਂਦੇ ਜੀ। ਉਹ ਦੇਖੋ, ਤੁਸੀਂ ਹੁਣ ਗੱਲ ਕਹਿ ਕੇ ਹਟੇ ਨਾ, ਲੋਗੋਂ ਦਾ ਕੰਮ ਹੈ ਕਹਿਣਾ, ਤਾਂ ਫਿਰ ਆਪਾਂ ਤਾਂ ਆਮ ਬੰਦੇ ਆ ਨਾ।
ਉਹ ਗੱਲ ਉਹ ਗੱਲ ਇਹ ਆ ਜੀ, ਜਿਹੜੇ ਫੇਕ ਨੇ ਉਹਨਾਂ ਨੂੰ ਫੇਕ ਦਿਸਦੇ ਆ, ਜਿਹੜੇ ਚੰਗੇ ਲੋਕ ਉਹਨਾਂ ਨੂੰ ਸਾਰੇ ਚੰਗੇ ਹੀ ਦਿਸਦੇ ਆ।
ਹਾਂ, ਇਹ ਪ੍ਰੈਕਟੀਕਲ ਕਰਕੇ ਦੇਖ ਲਓ, ਆਪ ਐਕਸਪੈਰੀਮੈਂਟ ਕਰਕੇ ਦੇਖ ਲਓ।
ਇੱਥੇ ਕਿਹੜਾ ਕੋਈ ਕਾਨੂੰਨ ਲਾਗੂ ਕੀਤਾ ਹੋਇਆ ਵਿਰਕ ਸਾਹਿਬ ਨੇ ਕਿ ਉਹ ਮੰਨਣੀ ਮੰਨਣਾ ਹੈ?
ਇੱਥੇ ਨਹੀਂ ਕਿਹੜਾ ਇਹ ਨਹੀਂ ਕਹਿੰਦਾ ਕੋਈ ਮੂਹਰੇ ਫੀਸ ਲਈ ਆ ਵੀ ਤੁਸੀਂ ਲੱਖ ਰੁਪਇਆ ਦੇ ਕੇ ਆਉਂਗੇ ਅੰਦਰ।
ਜਿਸ ਦਿਨ ਪਹਿਲੇ ਦਿਨ ਆਏ ਸੀ, ਉਸ ਦਿਨ ਕੀ ਕੰਡੀਸ਼ਨ ਸੀ ਇਹਨਾਂ ਦੀ? ਇਹ ਕਹਿੰਦੇ ਨੇ ਜੀ ਵੀਹ ਮਿੰਟ ਵਾਲਾ ਨੁਸਖਾ ਤੁਹਾਡੇ ਵੀ ਪਿਆ। ਮੈਂ ਫੇਰ ਪੁੱਛੂ, ਹਰ ਵੀਡੀਓ 'ਚ ਪੁੱਛਦਾ, ਨੁਸਖਾ ਕੀ ਹੈ ਵੀਹ ਮਿੰਟ ਵਾਲਾ? ਅੱਛਾ, ਦੂਰ ਨੇੜੇ ਦਾ ਫਰਕ ਕੀ ਹੁੰਦਾ ਜੀ? ਦੂਰ ਦੀ ਨਜ਼ਰ ਕਿਵੇਂ ਖਰਾਬ ਹੋ ਜਾਂਦੀ ਹੈ, ਨੇੜੇ ਦੀ ਜਿਹੜੀ ਨਜ਼ਰ ਆ ਉਹ ਕਿਵੇਂ ਖਰਾਬ ਹੋ ਜਾਂਦੀ ਹੈ, ਇਹ ਵੀ ਸਾਨੂੰ ਸਮਝਾ ਦਿਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਪਟਿਆਲਾ ਸਰਹੰਦ ਰੋਡ ਤੇ ਪੈਂਦੇ ਪਿੰਡ ਬਾਰਨ, ਜਿੱਥੇ ਸਥਿਤ ਹੈ ਨੈਚੁਰਲ ਵਿਜ਼ਨ ਆਈ ਸੈਂਟਰ, ਜਿੱਥੇ ਸੌ ਫੀਸਦ ਨੈਚੁਰਲ ਨੁਸਖਿਆਂ ਨਾਲ, ਕੁਦਰਤੀ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਜਿਹੜਾ ਵੀਹ ਮਿੰਟਾਂ ਦੇ ਵਿੱਚ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ ਡਾਕਟਰ ਇਸਤੇਮਾਲ ਕਰਦੇ ਨੇ ਕਿ ਅੰਨਿਆਂ ਦੀ ਜਿਹੜੀ ਨਜ਼ਰ ਹੈਗੀ ਹੈ, ਜਿਹੜੇ ਲੋਕ ਅੰਨੇ ਹੋ ਚੁੱਕੇ ਨੇ, ਉਹ ਚਾਹੇ ਕੋਈ ਵੀ ਕਾਰਨ ਹੋਵੇ, ਐਕਸੀਡੈਂਟਲ ਹੋਵੇ ਜਾਂ ਫਿਰ ਸ਼ੂਗਰ ਕਰਕੇ ਹੋਵੇ ਜਾਂ ਫਿਰ ਹੋਰ ਕਿਸੇ ਬਿਮਾਰੀ ਕਾਰਨ ਜਿਹੜੇ ਲੋਕ ਆਪਣੀ ਨਿਗਾਹ ਗਵਾ ਚੁੱਕੇ ਨੇ, ਇੱਥੇ ਦਾਅਵਾ ਕੀਤਾ ਜਾਂਦਾ ਹੈ ਕਿ ਵੀਹ ਮਿੰਟਾਂ ਦੇ ਵਿੱਚ ਜਿਹੜੀ ਉਹਦੀ ਨਜ਼ਰ ਹੈਗੀ ਹੈ ਉਹ ਵਾਪਸ ਆਉਣੀ ਸ਼ੁਰੂ ਹੋ ਜਾਂਦੀ ਹੈ। ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਨਾਲ ਔਰ ਕਿਵੇਂ ਉਹਨਾਂ ਨੂੰ ਇੱਥੋਂ ਫਾਇਦਾ ਜਿਹੜਾ ਉਹ ਹੋ ਰਿਹਾ। ਔਰ ਨਾ ਸਿਰਫ ਪੰਜਾਬ ਦੇ ਵਿੱਚੋਂ, ਸਾਡੇ ਮੁਲਕ ਦੇ ਵਿੱਚੋਂ, ਸਗੋਂ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਵੀ ਲੋਕ ਟਿਕਟ ਕਰਾ ਕਰਾ ਕੇ ਇਸ ਥਾਂ ਦੇ ਉੱਤੇ ਜਿਹੜਾ ਉਹ ਆਪਣੀਆਂ ਅੱਖਾਂ ਦੀ ਰੌਸ਼ਨੀ ਵਾਪਸ ਲਿਆਉਣਾ ਚਾਹੁੰਦੇ ਨੇ। ਜਿਨ੍ਹਾਂ ਦੀ ਐਨਕਾਂ ਲੱਗੀਆਂ ਨੇ ਬੱਚਿਆਂ ਦੇ, ਤਾਂ ਉਹਨਾਂ ਦੀਆਂ ਐਨਕਾਂ ਵੀ ਇੱਥੇ ਕਹਿੰਦੇ ਨੇ ਵੀ ਉਤਰ ਜਾਂਦੀਆਂ ਨੇ। ਔਰ ਜਿਨ੍ਹਾਂ ਨੂੰ ਕਿਸੇ ਵੀ ਕਾਰਨ ਕਰਕੇ ਨਿਗਾਹ ਡਾਊਨ ਹੋ ਗਈ ਹੈ ਜਾਂ ਬਿਲਕੁਲ ਹੀ ਚਲੀ ਗਈ ਹੈ, ਤਾਂ ਬਹੁਤ ਸਾਰੇ ਲੋਕ ਇੱਥੋਂ ਆਪਣਾ ਇਲਾਜ ਕਰਵਾ ਕੇ ਅੱਜ ਇਸ ਰੌਸ਼ਨ ਦੁਨੀਆ ਨੂੰ ਦੇਖ ਰਹੇ। ਸੋ ਸਾਡੇ ਨਾਲ ਇੱਕ ਸੱਜਣ ਹੈਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਪ੍ਰੋਬਲਮ, ਕੀ ਦਿੱਕਤ ਉਹ ਲੈ ਕੇ ਆਏ ਸਨ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ? ਠੀਕ ਹੋ?
ਠੀਕ ਹੈ ਜੀ, ਬਹੁਤ ਵਧੀਆ। ਬੜੇ ਗਰਮੀ ਗਰਮੀ ਹੋਏ ਹੋ।
ਇਹ ਗਰਮੀ ਆਉਣੀ ਚਾਹੀਦੀ ਬੰਦੇ ਨੂੰ, ਚੰਗੀ ਹੁੰਦੀ ਆ।
ਅੱਛਾ ਅੱਛਾ, ਕੀ ਨਾਂ ਹੈ ਤੁਹਾਡਾ?
ਅਨਦੀਪ ਸਿੰਘ।
ਅਨਦੀਪ ਸਿੰਘ, ਬੜਾ ਸੋਹਣਾ ਨਾਂ ਹੈ।
ਮਾਲਕ ਨੇ ਬਖਸ਼ਿਆ ਜੀ।
ਹੂੰ ਹੂੰ ਅੱਛਾ, ਇੱਥੇ ਕਿਵੇਂ ਪਹੁੰਚੇ ਹੋ, ਕਿੱਥੋਂ ਆਏ ਹੋ ਤੁਸੀਂ?
ਇਹ ਤੁਹਾਡਾ ਪ੍ਰੋਗਰਾਮ ਹੀ ਦੇਖਿਆ ਸੀਗਾ ਕੁਝ ਟਾਈਮ ਪਹਿਲਾਂ, ਉਹ ਦੇਖ ਕੇ ਫਿਰ ਅੱਖਾਂ ਦੀ ਪ੍ਰੋਬਲਮ ਸੀਗੀ, ਫਿਰ ਡਾਕਟਰ ਸਾਹਿਬ ਦੇ ਦਰਸ਼ਨ ਕਰਨੇ ਸੀਗੇ, ਹੋ ਗਏ ਤੇ ਸੈਟੀਸਫੈਕਸ਼ਨ ਹੋਈ ਆ ਪਹਿਲੀ ਵਾਰੀ 'ਚ ਹੀ, ਪੰਦਰਾਂ ਦਿਨ 'ਚ ਹੀ।
ਅੱਛਾ ਜੀ। ਹੂੰ ਹੂੰ ਅੱਛਾ, ਤੇ ਪਹਿਲੀ ਵਾਰ ਚ ਹੀ?
ਹਾਂਜੀ,
ਅੱਛਾ, ਤੇ ਕੀ ਪ੍ਰੋਬਲਮ ਕੀ ਹੋਈ ਸੀ?
ਗਲਾਈਕੋਮਾ ਬਣ ਗਿਆ ਸੀਗਾ ਭਾਜੀ, ਕਾਲਾ ਮੋਤੀਆ ਜਿਹਨੂੰ ਕਹਿੰਦੇ ਆਪਾਂ ਨਾ।
ਅੱਛਾ।
ਹਾਂਜੀ, ਉਹ ਕੁਛ ਗਲਤ ਦਵਾਈ ਪੈ ਗਈ ਸੀਗੀ।
ਹੂੰ ਹੂੰ ਇੱਥੇ ਇੱਥੇ ਹੀ ਹੋਇਆ ਸੀ ਜਾਂ ਪੰਜਾਬ 'ਚ ਹੀ?
ਹੋਇਆ ਪੰਜਾਬ 'ਚ ਸੀਗਾ, ਮੁੜ ਕੇ ਕੈਨੇਡਾ ਜਾ ਕੇ ਵੀ ਟ੍ਰੀਟਮੈਂਟ ਕਾਫੀ ਕੀਤੀ ਪਰ ਨਹੀਂ ਠੀਕ ਹੋਇਆ।
ਅੱਛਾ, ਹੁਣ ਤੁਸੀਂ ਕੈਨੇਡਾ ਤੋਂ ਆਏ ਹੋ?
ਹਾਂਜੀ, ਮ- ਡੇਢ ਕੁ ਮਹੀਨਾ ਹੋਇਆ ਇਹਨੂੰ।
ਅੱਛਾ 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 ਜੀ।
ਹਾਂਜੀ,
ਤੇ ਫਿਰ ਕੈਨੇਡਾ ਕੀ ਕਹਿੰਦੇ?
ਉਹ ਬਸ ਐਕਸਪੈਰੀਮੈਂਟ ਹੁੰਦੇ ਸੀ, ਕੋਈ ਇਲਾਜ ਨਹੀਂ।
ਅੱਛਾ,
ਸੈਟੀਸਫੈਕਸ਼ਨ ਇੱਥੇ ਹੋਈ ਆ ਕਿ ਪੰਦਰਾਂ ਦਿਨਾਂ 'ਚ ਹੀ।
ਪੰਦਰਾਂ ਦਿਨਾਂ ਦੇ ਵਿੱਚ
ਪੰਦਰਾਂ ਦਿਨਾਂ ਵਿੱਚ ਨਹੀਂ, ਮੰਨ ਲਓ ਵੀਹਾਂ ਕੁ ਮਿੰਟਾਂ 'ਚ।
ਵੀਹ ਮਿੰਟਾਂ 'ਚ ਕਿਵੇਂ ਜੀ?
ਇਹਨਾਂ ਨੇ ਦਾਰੂ ਪਾਇਆ ਸੀਗਾ ਜੀ, ਤਿੰਨ ਦਾਰੂ ਪਾਏ ਸੀਗੇ, ਮੇਰੇ ਖਿਆਲ 'ਚ ਵੀਹ ਕੁ ਮਿੰਟ 'ਚ ਤਿੰਨ ਤਿੰਨ ਪੈ ਗਏ ਉਹ।
ਅੱਛਾ, ਹੂੰ, ਅੱਛਾ ਜੀ,
ਮੁੜ ਕੇ ਜਾ ਕੇ ਦੁਬਾਰਾ ਚੈੱਕ ਕੀਤਾ ਉੱਥੇ ਇਹਨਾਂ ਦੀ ਮਸ਼ੀਨ 'ਤੇ ਨਾ, ਤਾਂ ਜੋ ਨਹੀਂ ਸੀ ਦਿਸਦਾ ਉਹ ਦਿਸ ਪਿਆ।
ਹੂੰ, ਕੀ ਬਾਤ ਹੈ।
ਹਾਂਜੀ,
ਅੱਛਾ, ਕਿੰਨੀਆਂ ਲਾਈਨਾਂ ਨਹੀਂ ਸੀ ਪੜ੍ਹੀਆਂ ਜਾ ਰਹੀਆਂ ਤੁਹਾਡੇ ਕੋਲੋਂ?
ਮੇਰੇ ਤੋਂ ਲਾਸਟ ਤਿੰਨ ਨਹੀਂ ਸੀ ਪੜ੍ਹ ਹੁੰਦੀਆਂ, ਸਾਰੀਆਂ ਪੜ੍ਹ ਹੋ ਗਈਆਂ।
ਭਰੋਸਾ ਹੋਇਆ ਅੱਖਾਂ ਤੇ?
ਇਸ ਤੋਂ ਬਾਅਦ ਹੋ ਹੀ ਨਹੀਂ ਸਕਦਾ, ਇਸ ਤੋਂ ਬਾਅਦ ਨਹੀਂ ਹੋ ਸਕਦਾ।
ਅੱਛਾ, ਨਹੀਂ, ਕਿਉਂਕਿ ਬਹੁਤ ਵਾਰ ਜਿਹੜਾ ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲਦਾ ਅੰਗ ਜੀ, ਤੇ ਜਦੋਂ ਤੁਸੀਂ ਵੀਡੀਓ ਦੇਖੀ ਤੁਹਾਡੇ ਮਨ ਦੇ ਵਿੱਚ ਪਹਿਲੀ ਵਾਰ 'ਚ ਕੀ ਖਿਆਲ ਆਇਆ ਸੀ?
ਮੈਂ ਬਹੁਤੇ ਜ਼ਿਆਦਾ ਦੇਖਦਾ ਨਹੀਂ ਹੁੰਦਾ ਜੀ, ਕਿਉਂਕਿ ਮੈਂ ਆਪ ਡਾਕਟਰੀ ਕਰਦਾ, ਮੈਂ ਨੈਚੁਰੋਪੈਥੀ ਡਾਕਟਰ ਹਾਂ ਮੈਂ ਜੀ ਕੈਨੇਡਾ 'ਚ, ਮੈਂ ਮੈਂ ਥੈਰੇਪੀ ਕਰਦਾ ਨਾ।
ਅੱਛਾ ਅੱਛਾ, ਤੁਸੀਂ ਆਪ ਡਾਕਟਰ ਹੋ? ਅੱਛਾ, ਕੈਨੇਡਾ ਦੇ ਵਿੱਚ? ਅੱਛਾ, ਤੇ ਚਲੋ ਜਦੋਂ ਸਾਡਾ ਕਦੇ ਮੌਕਾ ਲੱਗਿਆ ਫਿਰ।
ਤਾਂ ਜਦੋਂ ਮਰਜ਼ੀ ਸਰ, ਜਦੋਂ ਮਰਜ਼ੀ, ਐਨੀ ਟਾਈਮ। ਫਿਰ ਸਰ ਜਦੋਂ ਤੁਸੀਂ ਆਪ ਨਾ ਉਸ ਟੋਰਾਂਟੋ 'ਚ ਤੁਸੀਂ ਜਦੋਂ ਨਾ ਉਸ ਕਿਸੇ ਫੀਲਡ 'ਚ ਆਪ ਹੁੰਦੇ ਆ, ਉਸ ਫੀਲਡ ਬਾਰੇ ਫਿਰ ਤੁਹਾਨੂੰ ਕੁਛ ਨਾ ਕੁਛ ਤਾਂ ਨੌਲੇਜ ਹੁੰਦੀ ਆ, ਹੈ ਨਾ।
ਕੈਨੇਡਾ 'ਚ ਕਿੱਥੇ? ਅੱਛਾ, ਟੋਰਾਂਟੋ ਹੈ, ਖਾਸ ਟੋਰਾਂਟੋ। ਹੂੰ, ਓਕੇ,
ਬਾਕੀ ਪਰ ਇਹ ਅੱਖਾਂ ਦਾ ਹਿਸਾਬ ਹੋਰ ਆ ਥੋੜ੍ਹਾ ਜਿਹਾ, ਪਰ ਫਿਰ ਵੀ ਜਦੋਂ ਆਏ ਆ, ਤੁਹਾਡਾ ਪ੍ਰੋਗਰਾਮ ਮੈਂ ਅਕਸਰ ਦੇਖਦਾ ਹੁੰਦਾ ਜਦੋਂ ਟਾਈਮ ਲੱਗੇ ਨਾ।
ਹੂੰ ਹੂੰ ਹੂੰ, ਜੀ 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 ਜੀ
ਤੁਸੀਂ ਹੋਰ ਵੀ ਕਈ vaid vaid ਸਾਹਿਬ ਬਣਾਉਂਦੇ ਕੋਈ ਕਰਦੇ ਆ, ਮੇਰੇ ਕੋਲ ਵੀ vaid ਦੀ ਡਿਗਰੀ ਨਾਲ ਹੈਗੀ ਆ।
ਜੀ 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 ਜੀ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਲੋਕਾਂ ਨੂੰ ਨੇਚਰ ਨਾਲ ਜੋੜੀਏ, ਜਿਸ ਜਿਸ ਜੜ ਤੋਂ ਅਸੀਂ ਟੁੱਟ ਗਏ ਹਾਂ।
ਹਾਂ ਬਿਲਕੁਲ, ਹਾਂ, ਇਹ ਬਹੁਤ ਜ਼ਰੂਰੀ ਹੈ ਜੀ। ਤੁਹਾਡੀ ਕੋਸ਼ਿਸ਼ ਬੜੀ ਵਧੀਆ, ਸਹੀ ਉਪਰਾਲਾ ਹੈ ਕਿ ਉਹ ਅਤੇ ਕਾਰਗਰ ਵੀ ਹੋ ਰਿਹਾ, ਕਾਫੀ ਲੋਕਾਂ ਨੂੰ ਪਤਾ ਲੱਗ ਰਿਹਾ ਨਾ।
ਹੂੰ ਹੂੰ ਹੂੰ, ਜੀ ਜੀ ਜੀ,
ਈਵਨ ਬਾਹਰਲੇ ਕੰਟਰੀਆਂ 'ਚ ਵੀ ਲੋਕੀ ਦੇਖਦੇ ਆ ਇਸ ਚੀਜ਼ ਨੂੰ, ਮਹਿਸੂਸ ਕਰਦੇ ਆ।
ਹੂੰ ਹੂੰ ਹੂੰ,
ਪਰ ਉੱਥੇ ਸਮੱਸਿਆ ਕੀ ਆਉਂਦੀ ਆ, ਉੱਥੇ ਸਮਾਨ ਮਿਲਦਾ ਨਹੀਂ, ਸਮਾਨ ਨਹੀਂ ਮਿਲਦਾ ਉੱਥੇ।
ਜੀ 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 ਜੀ,
ਚੀਜ਼ ਪਹੁੰਚਣ ਨੂੰ ਖਰਚਾ ਜ਼ਿਆਦਾ ਆਉਂਦਾ, ਕੋਰੀਅਰ ਖਰਚਾ ਆਪਣੇ ਇੱਥੇ ਬਹੁਤ ਆ।
ਓਕੇ,
ਹੁਣ ਜੇ ਡਾਕਟਰ ਸਾਹਿਬ ਨੂੰ ਕਹੀਏ ਡਾਕਟਰ ਸਾਹਿਬ ਕੋਲ ਦਵਾਈ ਭੇਜਣੀ ਆ, ਇਹਨਾਂ ਨੇ ਤਾਂ ਮਿੰਟ ਲਾਉਣਾ ਇੱਕ, ਉੱਥੇ ਪਹੁੰਚਦੀ ਪਹੁੰਚਦੀ ਬਹੁਤ ਮਹਿੰਗੀ ਹੋ ਜਾਣੀ ਉਹ।
ਹੂੰ ਹੂੰ,
ਅਤੇ ਕੋਰੀਅਰ ਖਰਚਾ ਸਪੈਸ਼ਲੀ ਮੈਡੀਸਨ ਦਾ ਬਹੁਤ ਮਹਿੰਗਾ, ਹੈ ਨਾ ਜੀ।
ਓਕੇ, ਜੀ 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 ਜੀ,
ਅਤੇ ਇਸ ਕਰਕੇ ਪਰ ਇਹਨਾਂ ਦੀ ਜਿਹੜੀ ਜੋ ਵੀ ਆ ਕੋਈ ਤਾਰੀਫ ਨਹੀਂ ਆ, ਜੋ ਰਿਐਲਿਟੀ ਉਹ ਇਹ ਆ ਕਿ ਜੋ ਇਹ ਦਿੰਦੇ ਆ ਨਾ, ਮਤਲਬ ਉਹ ਸਹੀ ਚੀਜ਼, ਉਹ ਕਾਰਗਰ ਚੀਜ਼ ਦੇ ਰਹੇ ਹੋ।
ਹੂੰ ਹੂੰ, ਕੀ ਬਾਤ ਹੈ, ਕਿਆ। ਅੱਛਾ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਅੰਗ ਜੀ, ਕੈਨੇਡਾ ਦੇ ਵਿੱਚ ਵੀ ਵੇਖ ਰਹੇ ਨੇ, ਅਮਰੀਕਾ ਦੇ ਵਿੱਚ ਵੀ ਦੇਖ ਰਹੇ ਨੇ, ਦੁਬਈ ਭਾਈਚਾਰਾ ਵੀ ਸਾਡਾ ਬਹੁਤ ਹੈ, ਨਿਊਜ਼ੀਲੈਂਡ ਦੇ ਵਿੱਚ ਵੀ ਸਾਡਾ ਭਾਈਚਾਰਾ ਬਹੁਤ ਹੈ, ਜਿਹੜੇ ਲੋਕ ਅੱਖਾਂ ਤੋਂ ਪਰੇਸ਼ਾਨ ਨੇ, ਛੇ ਛੇ ਮਹੀਨੇ ਅਪਾਇੰਟਮੈਂਟ ਦੇ ਉਹਨਾਂ ਨੂੰ ਅੱਖਾਂ ਦੀ ਅੱਜ ਪ੍ਰੋਬਲਮ ਹੈ, ਅਪਾਇੰਟਮੈਂਟ ਛੇ ਮਹੀਨੇ ਬਾਅਦ ਮਿਲ ਰਹੀ ਹੈ, ਉਹਨਾਂ ਨੂੰ ਕੀ ਕਹੋਗੇ? ਤੁਹਾਨੂੰ ਨਹੀਂ ਲੱਗਦਾ ਕਿ ਨਾਲੇ ਦਰਸ਼ਨ ਹੋ ਜਾਂਦੇ ਨੇ, ਨਾਲੇ ਇਲਾਜ ਹੋ ਜਾਂਦਾ ਹੈ?
ਸਰ ਮੈਨੂੰ ਅਪਾਇੰਟਮੈਂਟ ਗਿਆਰਾਂ ਮਹੀਨੇ ਬਾਅਦ ਮਿਲੀ ਸੀ ਕੈਨੇਡਾ ਵਿੱਚ, ਗਿਆਰਾਂ ਮਹੀਨੇ ਮੈਨੂੰ ਵੇਟ ਕਰਨੀ ਪਈ ਸੀ।
ਓਏ
ਬਾਕੀ ਇਹਨਾਂ ਦੀ ਦਰਸ਼ਨ ਕਰਨੇ ਬਹੁਤ ਜ਼ਰੂਰੀ ਆ ਮੇਰੇ ਹਿਸਾਬ ਨਾਲ, ਜੇ ਕਿਸੇ ਬੰਦੇ ਨੇ ਠੀਕ ਹੋਣਾ ਆ, ਕਿਸੇ ਦੇ ਕਹਿਣ 'ਤੇ ਜਾਂ ਕਿਸੇ ਦੇ ਸੁਣਨ 'ਤੇ ਨਹੀਂ।
ਹੂੰ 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 ਹੂੰ
ਰਿਐਲਿਟੀ ਇਹ ਆ ਕਿ ਤੁਸੀਂ ਆਪ ਆਓ, ਆ ਕੇ ਆਪਣਾ ਕੰਮ ਕਰਵਾਓ।
ਹੂੰ,
ਪਰ ਇਹ ਆ ਵੀ ਦੱਸੋ ਰਿਐਲਿਟੀ ਜੋ ਹੋਈ ਆ, ਜੋ ਹੋ ਰਿਹਾ, ਹੈ ਨਾ।
ਜੋ ਜੀ ਜੀ ਜੀ,
ਅਤੇ ਇਹ ਨਹੀਂ ਕਿ ਮੇਰੇ ਨਾਲ ਦੇ ਬੰਦਾ ਕਹਿੰਦਾ ਸੀ ਯਾਰ ਉਹ ਸਾਰੇ ਇੱਦਾਂ ਹੀ ਕਰਦੇ ਹੁੰਦੇ ਆ, ਉਹਨੇ ਉਂਗਲ ਫੜ ਕੇ ਆਹ ਕਰ ਲਈ, ਉਹ ਕੰਮ ਨਹੀਂ ਗਾ।
ਹੂੰ ਹੂੰ,
ਜੇ ਤੁਸੀਂ ਸੱਚੀ ਚਾਹੁੰਦੇ ਆ ਕਿ ਠੀਕ ਹੋਣਾ ਆ, ਫਿਰ ਇੱਥੇ ਪਹੁੰਚ ਜਾਓ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਕੀ ਪ੍ਰੋਬਲਮ ਸੀ ਸਾਡੇ ਭਰਾ ਨੂੰ?
ਇਹ ਜੀ ਪੇਸ਼ੇ ਤੋਂ ਤਾਂ ਡਾਕਟਰ ਨੇ ਜੀ, ਠੀਕ ਹੈ, ਵੈਸੇ ਆਪਣਾ ਹੋਰ ਵੀ ਨਾਲ ਕਿੱਤਾ ਕਰਦੇ ਆ, ਪਰ ਇਹ ਕੈਨੇਡਾ ਤੋਂ ਆਏ ਸੀ।
ਜੀ, ਹੂੰ,
ਇਹਨਾਂ ਨੂੰ ਗਲਕੋਮਾ ਦੀ ਜਾਣੀ ਕਾਲੇ ਮੋਤੀ ਦੀ ਪ੍ਰੋਬਲਮ ਸੀ।
ਠੀਕ ਹੈ,
ਜਦੋਂ ਆਏ ਸੀ, ਇਹਨਾਂ ਨੂੰ ਕਹੋ ਵੀ ਬੋਲੇ ਝੂਠ ਬੋਲ ਸਕਦਾ ਤਾਂ ਠੀਕ ਹੈ ਨਾ। ਲੋਕ ਕਈ ਇਹ ਕਹਿੰਦੇ ਆ ਵੀ ਇਹ ਫੇਕ ਵੀਡੀਓ ਹੈ ਜੀ, ਲੋਕ ਇਕੱਠੇ ਕਰ ਲਏ ਜੀ।
ਨਹੀਂ ਨਹੀਂ ਨਹੀਂ
ਫੇਕ ਤੇ ਮੇਰੇ ਮੂੰਹ ਤੇ ਕਹੋ, ਰੱਬ ਨੂੰ ਯਾਦ ਕਰੇ ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ, ਵੀ ਫੇਕ ਏ ਤੇ ਮੈਂ ਕੰਮ ਛੱਡ ਦੂੰ।
ਤੇ ਰੋਜ਼ ਲੋਕੀ ਕਿਉਂ ਆਉਂਦੇ ਜੀ ਜੇ ਫੇਕ ਹੈ ਤਾਂ?
ਡਾਕਟਰ ਸਾਹਿਬ, ਲੋਗੋਂ ਦਾ ਕੰਮ ਹੈ ਕਹਿਣਾ।
ਨਹੀਂ, ਵੈਸੇ ਗੱਲ ਕਰਦੇ ਆ।
ਜੇ ਫੇਕ ਹੈ ਤੇ ਫੇਕ ਸਰ ਕੁਝ ਦਿਨ ਚੱਲਦਾ ਹੁੰਦਾ, ਪੰਦਰਾਂ ਦਿਨ, ਵੀਹ ਦਿਨ, ਮਹੀਨਾ, ਲੰਬਾ ਨਹੀਂ ਚੱਲਦਾ ਕਦੀ ਫੇਕ।
ਅੱਛਾ,
ਬਾਕੀ ਮੇਰੀ ਗੱਲ ਸੁਣ, ਮੈਨੂੰ ਮੇਰੇ ਨਾਲ ਆਪ ਹੈਪਨ ਹੋਇਆ, ਮੈਂ ਪਤਾ ਨਹੀਂ ਕਿੰਨੇ ਕੁ ਦਾ ਕਿੰਨੇ ਕੁ ਮੈਡੀਸਨ ਯੂਜ਼ ਕਰ ਚੁੱਕਿਆ। ਕੈਨੇਡਾ 'ਚ ਸਰਜਰੀ ਵੀ ਹੋਈਆਂ, ਉਹ ਲੇਜ਼ਰ ਨਾਲ ਕਰਦੇ, ਡਾਕਟਰ ਸਾਹਿਬ ਨੂੰ ਪਤਾ ਲੇਜ਼ਰ ਨਾਲ ਕੀ ਉਹ ਸਿਸਟਮ ਸਾਰਾ ਖੋਲ੍ਹਦੇ ਆ ਤਾਂ ਜੋ ਜਿਹੜੀ ਪ੍ਰੈਸ਼ਰ ਸਟੇਬਲ ਹੋ ਜਾਏ। ਤਿੰਨ ਵਾਰੀ ਹੋ ਗਿਆ, ਕੁਝ ਨਹੀਂ ਫਰਕ ਪਿਆ, ਅੱਖਾਂ ਲੂਤੀਆਂ ਫਰਕ ਨੇ ਮਾਰ ਮਾਰ ਕੇ ਲੇਜ਼ਰ। ਹੁਣ ਲੇਜ਼ਰ ਤਾਂ ਲੇਜ਼ਰ ਹੀ ਹੈ ਜੀ, ਹਨਾ।
ਜੀ ਜੀ
ਤੇ ਪਰ ਇੱਕ ਪੈਸੇ ਦਾ ਫਰਕ ਨਹੀਂ ਪਿਆ। ਪਲੱਸ ਕੀ ਆ ਕਿ ਲਾਈਟ ਦੀ ਜਿਹੜੀ ਪਰਸੈਂਟੇਜ ਉਹ ਘੱਟ ਗਈ। ਉਦੋਂ ਡਾਕਟਰ ਸਾਹਿਬ ਨੇ ਦੇਖਿਆ, ਉਦੋਂ ਪੰਜਾਹ ਪਰਸੈਂਟ ਤੋਂ ਵੀ ਘੱਟ ਸੀ ਸ਼ਾਇਦ, ਪੰਜਾਹ ਵੀ ਨਹੀਂ ਸੀਗੀ। ਹੁਣ ਇਹ ਕਹਿੰਦੇ ਨੱਬੇ ਆ, ਪਰ ਮੈਨੂੰ ਤਾਂ ਲੱਗਦਾ ਸੌ ਹੀ ਆ। ਹਾਂ, ਲਾਗੇ ਦੀ ਥੋੜ੍ਹੀ ਪ੍ਰੋਬਲਮ ਹੈਗੀ ਕਿਉਂਕਿ ਸਰਜਰੀ ਹੋਈ ਆ, ਅਕਸਰ ਲੈਂਸ ਪਿਆ ਨਾ, ਲੈਂਸ ਪਿਆਣ ਕਰਕੇ ਜਿਹੜੀ ਰੀਡਿੰਗ ਆ ਉਹ 'ਚ ਦਿੱਕਤ ਥੋੜ੍ਹੀ ਹੈਗੀ ਆ। ਉਹ ਡਾਕਟਰ ਸਾਹਿਬ ਕਹਿੰਦੇ ਉਹ ਵੀ ਠੀਕ ਹੋ ਜਾਊਗੀ, ਕਿਉਂਕਿ ਹੁਣ ਆਹ ਆਰਟੀਫਿਸ਼ੀਅਲ ਹੋ ਗਈ ਨਾ ਅੱਖ, ਲੈਂਸ ਪੈ ਗਿਆ, ਆਹ ਨੈਚੁਰਲ ਆਪੇ ਠੀਕ ਹੋ ਜਾਊਗੀ।
ਜੀ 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 ਜੀ
ਹੁਣ ਨੈਚੁਰਲ ਆਰਟੀਫਿਸ਼ੀਅਲ ਨੂੰ ਨੈਚੁਰਲ ਕਰਨ ਨੂੰ ਟਾਈਮ ਲੱਗੂਗਾ, ਪਰ ਜਿਹੜੀ ਨੈਚੁਰਲ ਆ ਉਹ ਬਿਲਕੁਲ, ਮੈਂ ਅੱਜ ਪੰਦਰਾਂ ਦਿਨ ਹੀ ਹੋਏ ਡਾਕਟਰ ਸਾਹਿਬ, ਮੈਨੂੰ ਲੱਗਦਾ ਪੰਦਰਾਂ ਦਿਨ 'ਚ ਮੈਨੂੰ ਲੱਗਦਾ ਕਿ ਮੈਨੂੰ ਲੱਗਦਾ ਹੀ ਨਹੀਂ ਕਿ ਮੈਨੂੰ ਇਹ ਪ੍ਰੋਬਲਮ ਹੋਊਗੀ।
ਹਾਂਜੀ,
ਪ੍ਰੋਬਲਮ।
ਜੋ ਜੋ ਰਿਐਲਿਟੀ ਇਹੋ ਆ, ਫੇਕ ਫੂਕ ਲੋਕੀ ਕਹੀ ਜਾਂਦੇ ਜੀ। ਉਹ ਦੇਖੋ ਤੁਸੀਂ ਹੁਣ ਗੱਲ ਕਹਿ ਕੇ ਹਟੇ ਨਾ, ਲੋਗੋਂ ਦਾ ਕੰਮ ਹੈ ਕਹਿਣਾ, ਉਹਨੇ ਕਹਿਣਾ ਹੀ ਆ। ਗੁਰੂ ਸਾਹਿਬ ਨੂੰ ਬਖਸ਼ਿਆ ਨਹੀਂ ਕਿਸੇ ਨੇ, ਗੁਰੂ ਨਾਨਕ ਬਾਦਸ਼ਾਹ ਤੋਂ ਵੱਡਾ ਤਾਂ ਕੋਈ ਨਹੀਂ ਹੋਇਆ ਨਾ, ਬਖਸ਼ਿਆ ਕਿਸੇ ਨੇ ਉਹਨੂੰ, ਤਾਂ ਫਿਰ
ਜੀ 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 ਜੀ
ਉਹ ਗੱਲ ਉਹ ਗੱਲ ਇਹ ਆ ਜੀ, ਜਿਹੜੇ ਫੇਕ ਨੇ ਉਹਨਾਂ ਨੂੰ ਫੇਕ ਦਿਸਦੇ ਆ, ਜਿਹੜੇ ਚੰਗੇ ਲੋਕ ਉਹਨਾਂ ਨੂੰ ਸਾਰੇ ਚੰਗੇ ਹੀ ਦਿਸਦੇ ਆ।
ਆਪਾਂ ਤਾਂ ਆਮ ਬੰਦੇ ਆ ਨਾ। ਹਾਂ, ਇਹ ਪ੍ਰੈਕਟੀਕਲ ਕਰਕੇ ਦੇਖ ਲਓ, ਆਪ ਐਕਸਪੈਰੀਮੈਂਟ ਕਰਕੇ ਦੇਖ ਲਓ। ਹੁਣ ਵੀ ਖੜਦੇ
ਇੱਥੇ ਕਿਹੜਾ ਕੋਈ ਕਾਨੂੰਨ ਲਾਗੂ ਕੀਤਾ ਹੋਇਆ ਵਿਰਕ ਸਾਹਿਬ ਨੇ ਕਿ ਉਹ ਮੰਨਣੀ ਮੰਨਣਾ ਹੈ?
ਇੱਥੇ ਨਹੀਂ ਕਿਹੜਾ ਇਹ ਨਹੀਂ ਕਹਿੰਦਾ ਕੋਈ ਮੂਹਰੇ ਫੀਸ ਲਈ ਆ ਵੀ ਤੁਸੀਂ ਲੱਖ ਰੁਪਇਆ ਦੇ ਕੇ ਆਉਂਗੇ ਅੰਦਰ। ਵਿਚਾਰੇ ਦੀ ਡੇਢ ਸੌ ਰੁਪਇਆ ਪਰਚੀ ਫੀਸ ਆ, ਉਹ ਨਾਰਮਲ ਆ। ਦਵਾਈ ਦੇ ਖਰਚੇ ਆ, ਨਾਰਮਲ ਆ ਜੋ ਹੈਗੇ। ਅਗਲੇ ਨੇ ਮਿਹਨਤ ਕੀਤੀ ਆ। ਜੇ ਕੋਈ ਕਹਿੰਦਾ ਜੀ ਬਹੁਤ ਮਹਿੰਗੀ ਦਵਾਈ ਆ, ਮਹਿੰਗੀ ਕਿਉਂ ਯਾਰ? ਅਗਲੇ ਦੀ ਕਲਾ ਨਹੀਂ ਹੈਗੀ ਉਹ।
ਹੂੰ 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 ਹੂੰ
ਕਿੰਨੇ ਚਿਰ ਲਾਇਆ ਉਹਨਾਂ ਲੱਭਣ ਤੇ? ਤੁਸੀਂ ਲੱਭ ਕੇ ਤੁਸੀਂ ਬਣਾ ਦਿਓ ਬਈ, ਤੁਸੀਂ ਬਣਾ ਕੇ ਲੋਕਾਂ ਦੀ ਟ੍ਰੀਟਮੈਂਟ ਸ਼ੁਰੂ ਕਰ ਦਿਓ, ਕਾਰਗਰ ਹੋ ਗਈ ਤਾਂ ਠੀਕ ਆ।
ਜੀ ਜੀ
ਇਲਜ਼ਾਮ ਲਾਉਣ ਤੋਂ ਪਹਿਲਾਂ ਉੱਥੇ ਪਹੁੰਚੋ, ਪਹੁੰਚ ਕੇ ਦੇਖੋ, ਲੋਕਾਂ ਨੂੰ ਦਿਖਾਓ, ਫੇਰ ਉਹਦਾ ਇਲਜ਼ਾਮ ਲਾਓ।
ਜੀ ਜੀ
ਉਦਾਂ ਹੀ ਇੱਕ ਦੂਜੇ ਦੇ ਕਹਿਣ ਤੇ ਮੈਂ ਤਾਂ ਆਹ ਜੀ ਦੇਖਿਆ, ਮੈਂ ਤਾਂ ਉਹ ਦੇਖਿਆ, ਕਿਉਂਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਜੀ ਜੀ
ਠੀਕ ਹੈ, ਤੁਸੀਂ ਤੁਸੀਂ ਹੋਰ ਵੀ ਬਹੁਤ ਬਣਾਉਂਦੇ ਲੋਕਾਂ ਦੀ ਵੀਡੀਓ ਤੁਹਾਡੇ ਚੱਲਦੀਆਂ ਹੀ ਨੇ, ਤੁਸੀਂ ਨਵਾਂ ਕੰਮ ਨਹੀਂ ਕਰਦੇ।
ਜੀ ਜੀ
ਜ਼ਰੂਰੀ ਨਹੀਂ ਹੁੰਦਾ ਕਿ ਹੰਡਰਡ ਪਰਸੈਂਟ ਸਾਰੇ ਸਕਸੈਸਫੁਲ ਹੈਗੇ ਆ, ਪਰ ਜਿਹੜਾ ਬੰਦਾ ਹੈਗਾ ਉਹਨੂੰ ਤਾਂ ਮੰਨੋ।
ਜੀ ਜੀ ਜੀ। ਅੱਛਾ, ਜਿਸ ਦਿਨ ਪਹਿਲੇ ਦਿਨ ਆਏ ਸੀ ਉਸ ਦਿਨ ਕੀ ਕੰਡੀਸ਼ਨ ਸੀ ਇਹਨਾਂ ਦੀ? ਇਹ ਕਹਿੰਦੇ ਨੇ ਜੀ ਵੀਹ ਮਿੰਟ ਵਾਲਾ ਨੁਸਖਾ ਤੁਹਾਡੇ ਵੀ ਪਾਇਆ। ਮੈਂ ਫੇਰ ਪੁੱਛੂ, ਹਰ ਵੀਡੀਓ 'ਚ ਪੁੱਛਦਾ, ਨੁਸਖਾ ਕੀ ਹੈ ਵੀਹ ਮਿੰਟ ਵਾਲਾ?
ਨੁਸਖਾ ਉਹੀ ਮੈਡੀਸਨ ਹੈ ਜੀ ਅਪਲਾਈ ਕਰੀ, ਤੇ ਇਹ ਸਾਹਮਣੇ ਖੜੇ ਆ, ਤੇ ਇਹਨਾਂ ਦਾ ਜਾਣੀ ਕਿ ਪੰਜਾਹ ਪਰਸੈਂਟ ਪ੍ਰੋਪਰ ਨਹੀਂ ਸੀ, ਤੇ ਅਸੀਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ,
ਅੱਛਾ, ਮਤਲਬ ਪੰਜਾਹ ਪਰਸੈਂਟ ਵੀ ਸੀ ਜਿਹੜਾ ਉਹ ਪ੍ਰੋਪਰ ਨਹੀਂ ਸੀ।
ਪ੍ਰੋਪਰ ਨਹੀਂ ਸੀ ਉਹਦੇ, ਕਿਉਂ ਗਲੂਕੋਮਾ ਦੇ ਵਿੱਚ ਨਾ ਕਈ ਦਿੱਕਤਾਂ ਆਉਂਦੀਆਂ, ਸਾਈਡਾਂ ਤੋਂ ਘੱਟ ਦਿਸਦਾ, ਉੱਪਰੋਂ ਨੀਚੇ ਪ੍ਰੈਸ਼ਰ, ਕਈ ਊਣਤਾਈਆਂ ਰਹਿ ਜਾਂਦੀਆਂ।
ਨਹੀਂ ਪ੍ਰੋਪਰ ਨਹੀਂ ਸੀਗਾ ਉਹ, ਨਹੀਂ ਸੀਗਾ ਪ੍ਰੋਪਰ, ਪ੍ਰੈਸ਼ਰ ਵਜਣ ਦਾ ਕਈ ਹੁੰਦਾ, ਕਈ ਕੁਝ ਹੁੰਦਾ ਆ।
ਪਰ ਆਫਟਰ ਵੀਹ ਮਿੰਟ, ਵੀਹ ਮਿੰਟਾਂ ਦੇ ਬਾਅਦ ਪੁੱਛ ਲਓ ਫਿਰ ਕੀ ਹੋਇਆ ਸੀ।
ਹੂੰ ਹੂੰ ਇਹਨਾਂ ਨੇ ਖੁਦ ਹੀ ਦੱਸਿਆ ਜੀ।
ਇਹ ਮੈਨੂੰ ਕਹਿੰਦੇ ਜੀ ਦੂਜੀ ਲਾਈਨ ਥੱਲੋਂ ਪੜ੍ਹ, ਮੈਂ ਲਾਸਟ ਵਾਲੀ ਪੜ੍ਹ ਲਈ ਸੀਗੀ। ਇਹਨੇ ਮੈਨੂੰ ਕਿਹਾ ਤੂੰ ਦੂਜੀ ਪੜ੍ਹ ਹੋਣੀ ਆ, ਮੈਂ ਕਿਹਾ ਮੈਂ ਥੱਲੇ ਵੀ ਪੜ੍ਹ ਦੂੰ, ਕਹਿੰਦੇ ਪੜ੍ਹ ਦੇ, ਉਹ ਵੀ ਪੜ੍ਹ ਹੋਈ। ਜੋ ਜੋ ਅਸਲੀਅਤ ਹੈ ਉਹ, ਮਤਲਬ ਇਹਨਾਂ ਮੈਨੂੰ ਸਿਖਾ ਕੇ ਨਹੀਂ ਕੁਝ ਲੈ ਕੇ ਜਾਂਦਾ ਬੰਦੇ।
ਜੀ ਜੀ
ਕਈ ਕਹਿੰਦੇ ਉਹ ਡਾਕਟਰ ਨੇ ਕਿਹਾ ਹੋਣਾ ਯਾਰ, ਮੈਂ ਸ਼ਰੇਆਮ ਕਹਿਣ ਡਿਆ ਕਿਸੇ ਨੂੰ, ਠੀਕ ਹੈ ਨਾ। ਮੇਰਾ ਨੰਬਰ ਵੀ ਵਿੱਚ ਦੇਣਾ ਦੇ ਦਿਓ ਬੇਸ਼ੱਕ, ਕੋਈ ਇਹ 'ਚ ਝੂਠ ਨਹੀਂਗਾ। ਕੋਈ ਦੌਰਾ ਇੱਥੇ ਹੁਣੀ ਭਾਈ ਸਾਹਿਬ ਇੱਕ ਪੁੱਛਦੇ ਸੀ ਮੈਨੂੰ ਕਿ ਤੁਸੀਂ ਕਦੋਂ ਆਉਣ ਲੱਗੇ ਆ, ਮੈਂ ਕਿਹਾ ਯਾਰ ਮੈਨੂੰ ਪੰਦਰਾਂ ਦਿਨ ਪਹਿਲਾਂ ਮੈਂ ਆਇਆ ਸੀਗਾ ਤੇ ਮੈਂ ਨੱਬੇ ਪਰਸੈਂਟ ਤੋਂ ਜ਼ਿਆਦਾ ਠੀਕ ਆ।
ਤੇ ਉਹ ਕਹਿੰਦੇ ਹੋਰ ਕੀ ਦਿੰਦੇ ਆ? ਮੈਂ ਕਿਹਾ ਜੋ ਵੀ ਦਿੰਦੇ ਆ ਨੈਚੁਰਲ ਦਿੰਦੇ ਆ, ਕੋਈ ਕਿਸੇ ਕੰਪਨੀ ਦੀ ਕਿਸੇ ਕੰਪਨੀ ਦੀ ਪ੍ਰਮੋਸ਼ਨ ਨਹੀਂ ਕਰਦੇ ਉਹ।
ਆਰਟੀਫੀਸ਼ੀਅਲ ਚੀਜ਼।
ਮੇਨ ਜੋ ਬੇਸਿਕ ਇਹ ਸੀਗਾ। ਸਰ ਮੈਨੂੰ ਤਾਂ ਸਹੀ ਲੱਗਾ ਜੀ। ਦੇਖੋ ਬੰਦੇ ਵੀ ਸਹੀ ਆ, ਧਰਤੀ ਨਾਲ ਜੁੜੇ ਬੰਦੇ ਆ। ਜੇ ਕੋਈ ਚੀਜ਼ ਦੇ ਪੈਸੇ ਲੈਣੇ ਆ ਨਾ, ਉਹ ਬੰਦੇ ਦੀ ਮਿਹਨਤ ਆ, ਕੋਸ਼ਿਸ਼ ਕੀਤੀ ਉਹਨਾਂ ਨੇ, ਸਮਾਨ ਬਣਾਇਆ, ਕੋਈ ਲੱਭ ਕੇ ਬਣਾਇਆ, ਸ਼ਰੇਆਮ ਕੋਈ ਚੀਜ਼ ਮਿਲਦੀ ਨਹੀਂ ਹੁੰਦੀ। ਜਿਹੜੀ ਨਾ ਨੈਚੁਰੋਪੈਥੀ ਆ, ਨੈਚੁਰੋਪੈਥੀ ਤੁਹਾਨੂੰ ਬਹੁਤ ਔਖੀ ਲੱਭਦੀ ਆ,
ਜੀ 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 ਨੁਸਖੇ ਲੱਭਣੇ ਬੜੇ ਔਖੇ ਨੇ।
ਔਖੇ ਲੱਭਦੇ ਆ ਕੁਛ ਨੁਸਖੇ ਲੱਭ ਕੇ, ਪਲੱਸ ਉਹਨੂੰ ਇੰਪਲੀਮੈਂਟ ਕਰਨਾ ਬਹੁਤ ਔਖਾ ਕੰਮ ਆ, ਕਿਉਂਕਿ ਸਮਾਨ ਲੱਭਦਾ ਨਹੀਂਗਾ। ਕਿੱਥੇ ਲੱਭ ਕੇ ਲਿਆਉਂਦੇ ਆ ਮੈਨੂੰ ਪਤਾ, ਪਹਾੜਾਂ 'ਚ ਜਾਂਦੇ ਹੋਗੇ ਲੱਭਣੇ ਵੀ, ਇੱਥੋਂ ਚੀਜ਼ ਲੱਭਦੀ ਨਹੀਂ ਹੁੰਦੀ। ਉਹ ਬੂਟੀਆਂ 'ਚੋਂ ਰਸ ਕੱਢ ਕੇ ਉਹ ਉਹਦਾ ਇਹ ਕੰਮ ਕਰਦੇ ਜਿਹੜੇ ਆ, ਬੂਟੀਆਂ ਸ਼ਰੇਆਮ ਹੁੰਦੀਆਂ ਨੇਗੀਆਂ ਉਹ।
ਜੀ ਜੀ ਜੀ
ਅਸੀਂ ਵੀ ਉਹ ਬਣਾਉਂਦੇ ਆ ਸਮਾਨ। ਮੈਂ ਇਹਨਾਂ ਨੂੰ ਇੱਕ ਦਿੱਤੀ ਆ ਡੱਬੀ, ਡਾਕਟਰ ਨੂੰ ਦਿੱਤੀ ਆ, ਉਹ ਸੱਟ ਲੱਗਿਆਂ ਤੇ ਹੁੰਦੀ ਆ, ਸੱਟ ਲੱਗੀ ਹੋਵੇ ਜਾਂ ਹੱਡੀ ਦੀ ਪ੍ਰੋਬਲਮ ਆ। ਤੇ ਸਰ ਕਿੱਥੇ ਹਿਮਾਚਲ ਆ, ਇੱਥੋਂ ਤਿੰਨ ਸੌ ਸਵਾ ਤਿੰਨ ਸੌ ਕਿਲੋਮੀਟਰ ਉੱਪਰ ਉਚਾਈ ਤੇ ਜਾ ਕੇ ਉੱਥੋਂ ਸਮਾਨ ਲੱਭਦੇ ਆ, ਉਹ ਵੀ ਦੂਜੀ ਵਾਰ ਉੱਥੋਂ ਲੱਭਦਾ ਨਹੀਂ ਫਿਰ। ਤੇ ਇਹਨਾਂ ਨੂੰ ਕਿਤੇ ਵਿਚਾਰਿਆਂ ਨੂੰ ਘਰ ਬੈਠੇ ਸਮਾਨ ਤਾਂ ਨਹੀਂ ਮਿਲਦਾ ਹੋਊਗਾ, ਬੜੀ ਮਿਹਨਤ ਕਰਨੀ ਪੈਂਦੀ ਹੈ।
ਇਹ ਗੱਲ ਇੱਦਾਂ ਜੀ, ਇਹ ਲੋਕਾਂ ਦੇ ਕੋਲ ਮੋਬਾਇਲ ਏ, ਉਹਨਾਂ ਨੂੰ ਘਰੋਂ ਹੀ ਸਾਰਾ ਕੁਝ ਭੇਜ ਦੇਣਾ, ਤੁਹਾਨੂੰ ਵੀ ਗਾਲ ਦੁੱਪੜ ਲਿਖ ਕੇ ਭੇਜ ਦੇਣਾ, ਮੈਨੂੰ ਵੀ ਤੇ ਇਹਨਾਂ ਨੂੰ ਵੀ।
ਹਾਂ ਹੂੰ ਹਾਂ
ਇਹ ਤਾਂ ਜੀ ਇੱਦਾਂ ਹੈ, ਰਜਾਈ 'ਚ ਬੈਠਿਆਂ ਉਹਨਾਂ ਨੂੰ ਇਹ ਬਾਹਰ ਨਿਕਲਣ ਦੀ ਲੋੜ ਹੀ ਨਹੀਂ ਪੈਂਦੀ, ਉਹਨਾਂ ਨੂੰ ਸ਼ਾਇਦ ਵੀ ਘਰੋਂ ਹੀ ਸਾਰਾ ਕੁਝ ਪੈਦਾ ਹੋ ਜਾਂਦਾ।
ਬਸ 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 ਨਹੀਂ ਲੋੜ ਪੈਂਦੀ। ਬਿਲਕੁਲ ਬਿਲਕੁਲ ਜੀ, ਹਾਂਜੀ।
ਜਦੋਂ ਚੀਜ਼ ਨੂੰ ਪੈਦਾ ਕਰਦੇ ਹੋ ਨਾ, ਇੱਕ ਚੀਜ਼ ਬਣਾਉਣ ਵਾਸਤੇ ਪਤਾ ਨਹੀਂ ਕਿੰਨੀਆਂ ਜੜੀਆਂ ਬੂਟੀਆਂ ਇਕੱਠੀਆਂ ਕਰਨੀਆਂ ਪੈਂਦੀਆਂ ਔਰ ਕਿੱਥੇ ਕਿੱਥੇ ਜਾਣਾ ਪੈਂਦਾ।
ਜੀ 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 ਜੀ
ਠੀਕ ਹੈ।
ਲੰਬਾ ਕੰਮ ਆ ਜੀ, ਲੰਬਾ ਪ੍ਰੋਸੈਸ ਆ ਬਹੁਤ, ਫਿਰ ਹੱਥੀਂ ਕਰਨਾ ਪੈਂਦਾ ਇਹ। ਯਾਰ ਇਹ ਨੈਚੁਰੋਪੈਥੀ ਦਾ ਸਮਾਨ ਆ ਜੀ, ਇਹਨੂੰ ਆਪਾਂ ਗ੍ਰਾਈਂਡਰ ਬਲੈਂਡਰ 'ਚ ਨਹੀਂ ਮਿਕਸ ਕਰ ਸਕਦੇ, ਇਹ ਹੱਥ ਨਾਲ ਦਰੜ ਕਰਨਾ ਪੈਂਦਾ ਇਹਨੂੰ, ਖਰਲ ਕਰਨਾ ਪੈਂਦਾ ਸਮਾਨ ਨੂੰ, ਖਰਲ ਕਰਨਾ ਪੈਂਦਾ ਸਮਾਨ, ਕੁੱਟ ਕੇ ਵੀ ਨਹੀਂ, ਖਰਲ ਕਰਨਾ ਪੈਂਦਾ ਰਗੜ ਕੇ, ਕੁੱਟ ਕੇ ਤਾਂ ਐਂ ਮਾਰ ਕੇ ਉਹ ਨਹੀਂ, ਇਹ ਰਗੜਨਾ ਪੈਂਦਾ ਇਹਨੂੰ। ਡਾਕਟਰ ਸਾਹਿਬ ਨੂੰ ਪੁੱਛੋ ਕਿੰਨੀ ਮਿਹਨਤ ਕਰਨੀ ਪੈਂਦੀ ਹੈ।
ਇੱਕ ਹੋਰ ਹੈ ਜੀ, ਮੈਂ ਬੇਨਤੀ, ਜਿਹੜੇ ਗਰੰਟੀਆਂ ਮੰਗਦੇ ਆ, ਠੀਕ ਹੈ, ਡਾਕਟਰ ਸਾਹਿਬ ਤੁਸੀਂ ਦੱਸ ਦਿਓ ਗਰੰਟੀ ਦਾ ਕੀ ਅਰਥ ਆ?
ਡਾਕਟਰ ਸਾਹਿਬ ਉਹ ਆਹ ਗਰੰਟੀ ਦੀ ਪਹਿਲਾਂ ਵੀ ਗੱਲ ਕਰਦੇ ਸੀ ਉਹ, ਮੈਂ ਇੱਥੋਂ ਚੀਜ਼ ਲੈ ਗਿਆ, ਘਰ ਜਾ ਕੇ ਮੈਂ ਇਹਨੂੰ ਪਾਉਂਗਾ ਨਹੀਂ, ਗਰੰਟੀ ਕੀ ਹੋਊਗੀ? ਬਾਕੀ ਦੂਜੀ ਗੱਲ ਇਹ ਵੀ ਹੁਣ ਇੱਥੋਂ ਮੈਂ ਨਿਕਲ ਕੇ ਗਿਆ, ਰੋਡ ਤੇ ਜਾਣਾ ਆ, ਮੋਹਰੇ ਕੋਈ ਸਾਰਾ ਐਕਸੀਡੈਂਟ ਹੋ ਗਿਆ, ਦੁਬਾਰਾ ਫੇਰ ਸੱਟ ਲੱਗ ਗਈ, ਕੀ ਗਰੰਟੀ ਕਰੂੰਗਾ ਉਹਦੀ? ਗਰੰਟੀ ਨਹੀਂ, ਯਕੀਨ ਕਰੋ ਬੰਦੇ ਤੇ, ਯਕੀਨ ਕਰੋ, ਉਹਦਾ ਜਿਹੜਾ ਫਾਰਮੂਲਾ ਆ ਉਹਨੂੰ ਕਾਰਗਰ ਕਰੋ, ਕਾਰਗਰ ਹੋਣ ਦਿਓ ਔਰ ਆਪਣੇ ਆਪ ਤੇ ਉਹਨੂੰ ਇੱਕ ਇੰਪਲੀਮੈਂਟ ਕਰੋ, ਦੇਖੋ ਕਿ ਉਹ ਚੀਜ਼ ਤੁਹਾਡੇ ਕੰਮ ਕਰਦੀ ਹੈ ਕਿ ਨਹੀਂ। ਤੁਹਾਡੇ ਨਹੀਂ ਕੰਮ ਕਰੂਗੀ ਨਾ, ਫੇਰ ਆ ਕੇ ਪੁੱਛੋ ਬੰਦੇ ਨੂੰ ਵੀ ਤੇਰੀ ਚੀਜ਼ ਨੇ ਕੰਮ ਨਹੀਂ ਕੀਤਾ। ਪਹਿਲਾਂ ਨਾ ਭੰਡੀ ਕਰ ਲਾ ਪਾ ਬੰਦੇ ਦੀ, ਉਹ ਜੀ ਤੂੰ ਤਾਂ ਆਹ ਕਿੱਦਾਂ ਸੀ ਉਹ,
ਜਿਹੜਾ ਚੰਗੇ ਕੰਮ ਕਰਦੇ ਨੇ ਉਹਨਾਂ ਨੂੰ ਡੀਮੋਟੀਵੇਟ ਕਰੀ।
ਉਹਨੂੰ ਉਹਨੂੰ ਭੰਡੋ ਨਾ, ਉਹਨੂੰ ਉਹਨੂੰ ਉਹਦੀ ਉਹਦੀ ਹੈਲਪ ਕਰੋ। ਹੈਲਪ ਨਹੀਂ ਕਰ ਸਕਦੇ ਕਮ ਸੇ ਕਮ ਉਹਨੂੰ ਜਾ ਕੇ ਪੁੱਛ ਲਓ ਵੀ ਭਾਈ ਤੇਰੀ ਚੀਜ਼ ਨੇ ਕੰਮ ਨਹੀਂ ਕੀਤਾ, ਕਿਉਂ ਨਹੀਂ ਕੀਤਾ, ਦੁਬਾਰਾ ਅਗਲਾ ਤੁਹਾਨੂੰ ਦੱਸ ਦੂਗਾ ਨਾ।
ਇਹ ਸਾਡਾ ਦਸਤੂਰ ਹੈ ਜੀ ਸਾਡੇ ਦੇਸ਼ ਦਾ, ਜਦੋਂ ਤਾਂ ਜਿੰਦਾ ਉਦੋਂ ਉਹਨੂੰ ਮਾਰ ਦੇਣਾ, ਜਦੋਂ ਮਾਰ ਦੇਣਾ ਫਿਰ ਉਹਨੂੰ ਜਿੰਦਾ ਕਰ ਦੇਣਾ ਵੀ ਇਹ ਤਾਂ ਇਹੀ ਸ਼ਹੀਦ ਹੈ ਜੀ ਸਾਰੇ ਤੋਂ।
ਹਾਂਜੀ ਹਾਂਜੀ ਡਾਕਟਰ ਸਾਹਿਬ ਸਾਰੇ ਪਾਸੇ ਹੀ ਆਪਣੇ ਉੱਥੇ ਉਧਰ ਵੀ ਹਿਸਾਬ ਇਹੀ ਆ, ਬਹੁਤਾ ਫਰਕ ਨਹੀਂ ਹੈਗਾ, ਉਨੀ ਕੀ ਫਰਕ ਆ।
ਠੀਕ ਹੈ। ਅੱਛਾ,
ਹੁਣ ਮੈਂ ਜੇ ਉੱਥੇ ਕੋਈ ਕੁਛ ਕਰਦਾ ਨਾ ਜੀ, ਮੰਨ ਲਓ ਹੋ ਸਕਦਾ ਵੀ ਇੱਕ ਬੰਦੇ ਨੂੰ ਆਰਾਮ ਨਹੀਂ ਆਇਆ ਪੂਰਾ, ਥੋੜ੍ਹਾ ਫਰਕ ਪਿਆ, ਬੀਬੀ ਨੇ ਪੁੱਤ ਥੋੜ੍ਹਾ ਫਰਕ ਪਿਆ, ਜ਼ਿਆਦਾ ਨਹੀਂ ਪਿਆ, ਮੈਂ ਤਾਂ ਕੋਈ ਹੋਰ ਪੈ ਜਾਊਗਾ। ਉਹ ਤਾਂ ਕਹਿੰਦੇ ਸੀ ਮੈਨੂੰ ਦੋ ਦਿਨਾਂ 'ਚ ਠੀਕ ਹੋ ਗਿਆ। ਮੈਂ ਕਿਹਾ ਮਤਲਬ ਤੇਰਾ ਥੋੜ੍ਹਾ ਕੰਮ ਵੱਧ ਹੋਊਗਾ।
ਹਾਂ, ਡਿਪੈਂਡ ਕਰਦੀ ਪੇਸ਼ੈਂਟ ਤੇ।
ਹੁਣ ਇਹ ਨਹੀਂ ਕਿ ਡਾਕਟਰ ਸਾਹਿਬ ਨੇ ਦੋ- ਹੋ ਸਕਦਾ ਕਿਸੇ ਨੂੰ ਚਾਲੀ ਮਿੰਟ 'ਚ ਫਰਕ ਪਵੇ, ਕਿਉਂਕਿ ਪ੍ਰੋਬਲਮ ਅੰਦਰ ਹੈ ਨਾ, ਬਾਹਰ ਨਹੀਂ ਹੈਗੀ। ਉਹਦਾ ਕਿੰਨੀ ਕੁ ਕਿੰਨੇ ਕੁ ਲੈਵਲ ਤੇ ਕਿਸ ਕੈਲੀਬਰ ਦੀ ਪ੍ਰੋਬਲਮ ਆ ਉਹ ਇਹਨਾਂ ਨੂੰ ਪਤਾ ਜਾਂ ਬੰਦੇ ਨੂੰ ਪਤਾ, ਪਰ ਉਹ ਟਾਈਮ ਤਾਂ ਲੱਗੂ ਨਾ ਉਹਨੂੰ, ਅਗਲੇ ਨੂੰ ਟਾਈਮ ਤਾਂ ਦਿਓ ਥੋੜ੍ਹਾ ਜਿਹਾ।
ਜੀ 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 ਜੀ
ਦੂਸਰਾ ਜੀ, ਟਾਈਮ ਲੱਗ ਕੇ ਵੀ ਠੀਕ ਹੋ ਜਾਏ, ਕੋਈ ਛੋਟੀ ਗੱਲ ਥੋੜੀ ਆ।
ਬਹੁਤ ਵੱਡੀ ਗੱਲ ਹੁੰਦੀ ਆ, ਵੱਡੀ ਗੱਲ ਹੁੰਦੀ ਆ।
ਕਹਿਣਾ ਬਹੁਤ ਆਸਾਨ ਆ, ਆਰਾਮ ਨਾਲ। ਸਾਡੇ ਕੋਲ ਪੇਸ਼ੈਂਟ ਤਾਂ ਅਖੀਰ ਤੇ ਇਹ ਕਹਿੰਦਾ ਵੀ ਆਪਾਂ ਇੱਧਰ ਟਰਾਈ ਕਰ ਲਈਏ, ਜੇ ਕੁਛ ਹੱਥ ਲੱਗ ਜਾਵੇ ਤਾਂ।
ਦਾਅ ਲਾਉਣ ਆਉਂਦੇ ਮੇਨ ਬੇਸਿਕਲੀ ਕਿ ਦਾਅ ਲਾ ਲਓ ਯਾਰ, ਉਧਰ ਵੀ ਗਏ ਆ, ਉਧਰ ਵੀ ਗਏ ਆ, ਇੱਥੇ ਵੀ ਦਾਅ ਲਾਇਓ, ਹੈਨਾ।
ਤੇ ਫਿਰ ਆ ਕੇ ਯਕੀਨ ਨਹੀਂ ਕਰਨਾ, ਵਿਸ਼ਵਾਸ ਨਹੀਂ ਕਰਨਾ।
ਫਿਰ ਦਾਅ ਲਾ ਲਓ ਚੰਗੀ ਤਰ੍ਹਾਂ ਜੇ ਲਾਉਣਾ ਹੈ ਤਾਂ।
ਹਾਂ, ਇੱਕ ਵਾਰੀ ਇੱਕ ਵਾਰੀ ਬਲੀਵ ਕਰੋ, ਠੀਕ ਹੈ ਨਾ? ਬਲੀਵ ਕਰਦਾ ਕਰਨਾ ਹੀ ਪਊਗਾ, ਨਾ ਕਰੋਗੇ ਕਿਸੇ ਦਾ।
ਅਗਲੇ ਨੂੰ ਸੱਚ ਦੱਸੋ ਵੀ ਮੈਨੂੰ ਆਹ ਪ੍ਰੋਬਲਮ ਆ ਬਈ, ਬਾਕੀ ਉਹ ਦੇਖ ਹੀ ਲੈਂਦੇ ਨੇ ਆਪ ਸਾਰਾ। ਪਰ ਇਹ ਆ ਵੀ ਜੇ ਉਹ ਤੋਂ ਸਮਾਨ ਲੈ ਕੇ ਗਏ ਨਾ, ਉਹਨੂੰ ਵਰਤੋ। ਉਹਨੂੰ ਜੇ ਨਹੀਂ ਤਿੰਨ ਵਾਰੀ ਪਾਉਣ ਨੂੰ ਕਿਹਾ ਤਾਂ ਤਿੰਨ ਵਾਰੀ ਉਹਨੂੰ ਪਾਓ।
ਠੀਕ ਹੈ,
ਇੱਕ ਵਾਰੀ ਪਾ ਕੇ ਕਹਿ ਦੋ ਯਾਰ ਠੀਕ ਹੋ ਗਿਆ, ਫਿਰ ਉਹ ਚੀਜ਼ ਕੰਮ ਨਹੀਂ ਕਰਦੀ।
ਗੱਲ ਨਹੀਂ।
ਡੋਜ਼ ਤਾਂ ਡੋਜ਼ ਹੀ ਹੁੰਦੀ ਹੈ ਜੀ।
ਜੀ ਜੀ
ਰੋਟੀ ਤਿੰਨ ਵਾਰੀ ਆਪਾਂ ਖਾਂਦੇ ਆ, ਜੇ ਇੱਕ ਵਾਰੀ ਕਰ ਦੋਗੇ ਤਾਂ ਫਿਰ ਕੋਈ ਨਾ ਕੋਈ ਨੁਕਸਾਨ ਹੋਣ ਲੱਗ ਪੈਂਦਾ ਨਾ।
ਜੀ ਜੀ
ਇਹ ਵੀ ਦਵਾਈ ਵੀ ਇਹ ਚੀਜ਼ ਹੀ ਆ, ਉਹਨੂੰ ਉਹਦੀ ਅੱਠ ਘੰਟੇ ਦੀ ਡਿਫਰੈਂਸ ਆ, ਬਾਰਾਂ ਘੰਟੇ ਡਿਫਰੈਂਸ ਜੋ ਵੀ ਆ, ਉਹਨੂੰ ਉਹਨੂੰ ਉਸ ਹਿਸਾਬ ਨਾਲ ਇੰਪਲੀਮੈਂਟ ਕਰੋ ਤਾਂ ਜੋ ਤੁਸੀਂ ਉਹ ਉਹਦਾ ਰਿਜ਼ਲਟ ਲੈ ਸਕੋ।
ਜੀ ਜੀ ਡਾਕਟਰ ਸਾਹਿਬ, ਜੀ ਜੀ ਜੀ
ਅਗਲੇ ਨੂੰ ਭੰਡੋ ਨਾ।
ਦੂਸਰਾ ਜੀ, ਸੱਤਰ ਅੱਸੀ ਪਰਸੈਂਟ ਪੇਸ਼ੈਂਟ ਨੂੰ ਇਹ ਨਹੀਂ ਪਤਾ ਮੇਰੀ ਨਿਗਾਹ ਦੂਰ ਦੀ ਖਰਾਬ ਹੈ ਕਿ ਨੇੜੇ ਦੀ ਖਰਾਬ ਹੈ, ਠੀਕ ਹੈ ਜੀ। ਦੁਨੀਆ ਦੇ ਵਿੱਚ ਇਲਾਜ ਜੋ ਵੀ ਹੋ ਰਿਹਾ, ਦੂਰ ਦੀ ਨਜ਼ਰ ਸਹੀ ਚਾਹੀਦੀ, ਉਹਦੇ ਵਾਸਤੇ ਆ। ਆਪਰੇਸ਼ਨ ਹੋਏਗਾ ਜੇ ਕੈਟਰੈਕਟ ਦਾ ਤਾਂ ਵੀ ਦੂਰ ਦਾ, ਜੇ ਗਲੂਕੋਮਾ ਦੀ ਪ੍ਰੋਬਲਮ ਹੈ ਤਾਂ ਵੀ ਦੂਰ ਦੀ ਕਰਕੇ ਦੂਰ ਦੀ ਦਿੱਕਤ ਆਉਂਦੀ। ਇਸ ਕਰਕੇ ਉਹਨਾਂ ਨੂੰ ਮੈਂ ਅੱਜ ਦੱਸਣ ਲੱਗਾ ਵੀ ਇਹ ਦੂਰ ਦੀ ਨਜ਼ਰ ਤੁਹਾਡੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਤੇ ਕੀ ਹੁੰਦੀ ਨਜ਼ਰ,
ਜੀ ਜੀ ਸੋ ਅੱਜ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬਹੁਤ ਸਾਰੇ ਸਾਡੇ ਜਿਹੜੇ ਲੋਕ ਹੈਗੇ ਨੇ, ਉਹਨਾਂ ਨੂੰ ਇਹੋ ਨਹੀਂ ਪਤਾ ਕਿ ਉਹਨਾਂ ਦੀ ਦੂਰ ਦੀ ਨਜ਼ਰ ਕਮਜ਼ੋਰ ਹੈ ਜਾਂ ਉਹਨਾਂ ਦੀ ਨੇੜੇ ਦੀ ਨਜ਼ਰ ਕਮਜ਼ੋਰ ਹੈ। ਅੱਜ ਉਹਨਾਂ ਨੂੰ ਅਸੀਂ ਇਹ ਢੰਗ ਦੱਸਣ ਵਾਲੇ ਹਾਂ, ਤੁਸੀਂ ਘਰ ਦੇ ਵਿੱਚ ਬੈਠ ਕੇ ਹੀ ਆਪਣੀ ਨਜ਼ਰ ਨੂੰ ਟੈਸਟ ਕਰ ਸਕੋਗੇ ਕਿ ਤੁਹਾਡੀ ਜਿਹੜੀ ਨਜ਼ਰ ਹੈਗੀ ਹੈ ਉਹ ਦੂਰ ਵਾਲੀ ਕਮਜ਼ੋਰ ਹੈ ਜਾਂ ਫਿਰ ਨੇੜੇ ਵਾਲੀ ਤੁਹਾਡੀ ਨਿਗਾਹ ਜਿਹੜੀ ਉਹ ਘੱਟ ਹੈ। ਕਿਵੇਂ ਸਾਨੂੰ ਕਿਵੇਂ ਪਤਾ ਲੱਗੇਗਾ ਡਾਕਟਰ ਸਾਹਿਬ?
ਇਹ ਪਤਾ ਲੱਗੂ ਜੀ। ਇਹ ਆਪਣਾ ਹੁੰਦਾ ਜੀ ਸਲੈਨਨ ਚਾਰਟ। ਇਹ ਇਹ ਮੈਜ਼ਰਮੈਂਟ ਜਿਵੇਂ ਆਪਾਂ ਕੋਈ ਚੀਜ਼ ਤੋਲਣੀ ਹੋਵੇ, ਉਹਦੇ ਵਾਸਤੇ ਕੰਡੇ ਵੱਟੇ ਦਾ ਇੰਤਜ਼ਾਮ ਕੀਤਾ ਜਾਂਦਾ, ਕਿਲੋ, ਦੋ ਕਿਲੋ, ਸੌ ਗ੍ਰਾਮ। ਇਹ ਉਸ ਤਰ੍ਹਾਂ ਨਿਗਾਹ ਨੂੰ ਮਾਪਣ ਦਾ ਇਹ ਪੈਮਾਨਾ ਹੈ, ਸਲੈਨਨ ਚਾਰਟ ਬੋਲਦੇ ਨੂੰ।
ਠੀਕ ਹੈ,
ਇਹ ਆਪਾਂ ਜਿਵੇਂ ਛੇ ਬਾਈ ਛੇ ਬੋਲਦੇ ਵੀ ਛੇ ਮੀਟਰ ਤੇ ਬੈਠਣਾ, ਵੀਹ ਫੁੱਟ ਬਣਦਾ ਜੀ ਉਹ ਸਾਡਾ ਡਿਸਟੈਂਸ।
ਠੀਕ ਹੈ,
ਇਹ ਡਿਸਟੈਂਸ ਦੀ ਨਜ਼ਰ ਆ। ਵੀਹ ਫੁੱਟ ਤੇ ਬੈਠ ਕੇ ਜੇ ਤੁਹਾਨੂੰ ਉੱਪਰ ਵਾਲਾ ਇੱਕ ਅਕਸ਼ਰ ਦਿਸਦਾ ਹੈ ਛੇ ਬਾਈ ਸੱਠ, ਜਾਣੀ ਇਹ ਲਾ ਲਓ ਜੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਲਾਈਨਾਂ ਨੇ, ਠੀਕ ਹੈ ਜੀ। ਬਾਰ੍ਹਾਂ ਅੱਠ ਛਿਆਨਵੇਂ, ਸਵਾ ਬਾਰਾਂ ਪਰਸੈਂਟ ਇੱਕ ਲਾਈਨ ਦਾ ਬਣਦਾ।
ਠੀਕ ਹੈ,
ਪੇਸ਼ੈਂਟ ਆਣ ਕੇ ਕਹਿਣਗੇ ਮੇਰੀ ਜੀ ਪੰਜਾਹ ਪਰਸੈਂਟ ਨਜ਼ਰ ਹੈ, ਵੀ ਅੱਖਰ ਉਹ ਨਹੀਂ ਜੀ ਦਿਸਦਾ, ਠੀਕ। ਇਸ ਨੂੰ ਨਜ਼ਰ ਨਹੀਂ ਬੋਲਿਆ ਜਾਂਦਾ।
ਠੀਕ ਹੈ।
ਇਹ ਮੇਰੀ ਬੇਨਤੀ ਹੈ ਸਾਰਿਆਂ ਨੂੰ, ਜੇ ਨਜ਼ਰ ਦਾ ਤੁਸੀਂ ਪੈਮਾਨਾ ਲਾਉਣਾ, ਇਹ ਨਜ਼ਰ ਦਾ ਇਹ ਆ, ਇੱਕ ਲਾਈਨ ਦਿਸਦੀ ਤੁਹਾਨੂੰ ਦਸ ਬਾਰਾਂ ਪਰਸੈਂਟ, ਦੋ ਦਿਸਦੀਆਂ ਵੀਹ ਪੱਚੀ ਪਰਸੈਂਟ, ਇਸ ਤਰ੍ਹਾਂ ਜੇ ਚਾਰ ਦਿਸਦੀਆਂ ਪੰਜਾਹ ਪਰਸੈਂਟ, ਜੇ ਅੱਠ ਦਿਸਦੀਆਂ ਤੇ ਸੌ ਪਰਸੈਂਟ।
ਮਤਲਬ ਕੁੱਲ ਮਿਲਾ ਕੇ ਅਸੀਂ ਇਸ ਐਂਗਲ ਦਾ ਜਿਹੜਾ ਇੱਕ ਚਾਰਟ ਹੈਗਾ ਆਪਣੇ ਘਰ ਦੇ ਵਿੱਚ ਬਣਾ ਲਈਏ, ਬਣਾ ਕੇ ਕੰਧ ਦੇ ਉੱਤੇ ਲਾ ਦਈਏ ਤੇ ਉਸ ਤੋਂ ਬਾਅਦ ਅਸੀਂ ਆਪਣੀ ਨਿਗਾਹ ਘਰ ਦੇ ਵਿੱਚ ਬੈਠ ਕੇ ਹੀ ਟੈਸਟ ਕਰ ਸਕਦੇ ਹਾਂ। ਤੁਹਾਡੇ ਕਹਿਣ ਦਾ ਮਤਲਬ ਇਹ ਹੈ?
ਹਾਂਜੀ ਹਾਂਜੀ, ਇਹ ਅੱਖਾਂ ਵਾਲੇ ਜੋ ਵੀ ਕਿਸੇ ਵੀ ਸ਼ਹਿਰ ਦੇ ਵਿੱਚ ਹੋਣ, ਅੱਖਾਂ ਟੈਸਟਿੰਗ ਵਾਲੇ, ਜੋ ਆਈ ਟੈਸਟਿੰਗ ਵਾਲੇ, ਉਹਨਾਂ ਦੇ ਕੋਲ ਇਹ ਚਾਰਟ ਮਿਲ ਜਾਂਦਾ, ਇਕੱਲਾ ਪਲੇਨ ਪਲਾਸਟਿਕ ਦੇ ਬਣਿਆ ਹੋਇਆ।
ਠੀਕ ਹੈ, ਇਸੇ ਰੂਪ 'ਚ ਮਿਲ ਜਾਂਦਾ
ਚਾਲੀ ਕੁ ਰੁਪਏ ਦਾ ਇਸੇ ਰੂਪ 'ਚ ਚਾਲੀ ਕੁ ਰੁਪਏ ਦਾ ਮਿਲ ਜਾਂਦਾ, ਪੰਜਾਹ ਰੁਪਏ ਦਾ। ਉਹਨੂੰ ਆਪਾਂ ਘਰੇ ਵੀਹ ਫੁੱਟ ਤੇ ਲਾ ਕੇ ਉੱਪਰ ਰੋਸ਼ਨੀ ਲਾ ਕਰਕੇ ਇੱਕ ਅੱਖ ਬੰਦ ਕਰਕੇ ਆਪਾਂ ਉਹਦੀ ਨਿਗਾਹ ਆਪਣੀ ਟੈਸਟ ਕਰ ਸਕਦੇ। ਅਗਰ ਤੁਹਾਡੀ ਡੇਢ ਫੁੱਟ ਦੇ ਕਰੀਬ ਨਜ਼ਰ ਨੇੜੇ ਸਹੀ ਦਿਸਦਾ ਹੈ, ਡੇਢ ਪੌਣੇ ਦੋ ਫੁੱਟ, ਤਾਂ ਬਿਲਕੁਲ ਠੀਕ ਆ।
ਜੀ। ਓਕੇ,
ਇੱਥੇ ਕਰਕੇ ਨਹੀਂ ਦੇਖਣਾ, ਕਈ ਲੋਕ ਇੱਥੇ ਕਰਕੇ ਪੜ੍ਹਦੇ ਆ, ਉਹ ਵੀ ਗਲਤ ਆ।
ਠੀਕ ਹੈ।
ਜੇ ਅਗਰ ਦੂਰ ਜਾ ਲਿਜਾਣਾ ਪੈਂਦਾ ਸਾਨੂੰ ਪੜ੍ਹਨ ਲੱਗਿਆ, ਫਿਰ ਇਹ ਸਮਝ ਲਓ ਨੇੜੇ ਦੀ ਐਨਕ ਦੀ ਨਜ਼ਰ ਦੀ ਸਾਨੂੰ ਦਿੱਕਤ ਆ।
ਅੱਛਾ, ਦੂਰ ਨੇੜੇ ਦਾ ਫਰਕ ਕੀ ਹੁੰਦਾ ਜੀ? ਦੂਰ ਦੀ ਨਜ਼ਰ ਕਿਵੇਂ ਖਰਾਬ ਹੋ ਜਾਂਦੀ ਹੈ, ਨੇੜੇ ਦੀ ਜਿਹੜੀ ਨਜ਼ਰ ਆ ਉਹ ਕਿਵੇਂ ਖਰਾਬ ਹੋ ਜਾਂਦੀ ਹੈ, ਇਹ ਵੀ ਸਾਨੂੰ ਸਮਝਾ ਦਿਓ।
ਨੇੜੇ ਦੀ ਜਿਹੜੀ ਨਜ਼ਰ ਉਹ ਤਾਂ ਐ ਮੰਨ ਲਓ ਵੀ ਉਮਰ ਦੇ ਹਿਸਾਬ ਨਾਲ ਠੀਕ ਖਰਾਬ, ਹਾਂਜੀ ਹਾਂ, ਤੇ ਉਹ ਚਸ਼ਮਾ ਲੱਗੇਗਾ ਹੀ ਲੱਗੇਗਾ।
ਨੇੜੇ ਦੀ, ਠੀਕ ਹੈ,
ਉਸ ਤੋਂ ਬਾਅਦ ਜਿਹੜੀ ਦੂਰ ਦੀ ਨਜ਼ਰ ਆ, ਉਹ ਸਾਡੇ ਬਹੁਤ ਸਾਰੇ ਰੀਜ਼ਨ ਆ, ਜਿਵੇਂ ਸ਼ੂਗਰ, ਬੀ ਪੀ, ਤੇ ਆਪਾਂ ਜੇ ਇਲਾਸਟਿਕ ਪਾਵਰ ਘੱਟ ਹੋ ਜੇ, ਮੰਨ ਲਓ ਵੀ ਮੋਬਾਇਲ ਜ਼ਿਆਦਾ ਦੇਖਦੇ ਹਾਂ, ਟੀ ਵੀ ਜ਼ਿਆਦਾ ਦੇਖਦੇ ਹਾਂ, ਉਹ ਲਗਾਤਾਰ ਟਿਕ ਟਿਕੀ ਲਾ ਕੇ ਦੇਖਦੇ ਰਹਿੰਦੇ ਜਾਂ ਸਟੱਡੀ ਬਹੁਤ ਲੰਬੇ ਟਾਈਮ ਤੱਕ ਕਰਦੇ ਰਹਿੰਦੇ, ਉਹਦੇ ਕਰਕੇ ਨਜ਼ਰ ਸਾਡੀ ਦੂਰ ਦੀ ਘੱਟ ਹੋ ਜਾਂਦੀ।
ਘੱਟ ਹੋ ਜਾਂਦੀ ਜੀ। ਇੱਕ ਸਿਲੰਡਰੀਕਲ ਵੀ ਹੁੰਦਾ, ਇੱਕ ਨਾਰਮਲ, ਇੱਕ ਸਿਲੰਡਰੀਕਲ ਦੇ ਵਿੱਚ ਕੀ ਫਰਕ ਹੈ ਜੀ?
ਹਾਂਜੀ ਹਾਂ, ਉਹ ਨੰਬਰ ਹੁੰਦਾ ਜੀ ਸਿਲੰਡਰੀਕਲ ਤੇ ਸਪੈਰੀਕਲ ਦੋ ਤਰ੍ਹਾਂ ਦੇ, ਤੇ ਉਹ ਐ ਤਾਂ ਨਜ਼ਰ ਦੀ ਹੈ, ਦੂਰ ਨੇੜੇ ਕਰਕੇ ਉਹ ਲਾਇਆ ਜਾਂਦਾ ਹੈ। ਜੇ ਸਪੈਰੀਕਲ ਤੇ ਸਿਲੰਡਰੀਕਲ, ਜੇ ਸਪੈਰੀਕਲ ਸਿੰਪਲ ਨੰਬਰ ਬੋਲਿਆ ਜਾਂਦਾ, ਸਿਲੰਡਰੀਕਲ ਨਾਲ ਸਿਲੰਡਰ ਲੱਗ ਜਾਂਦਾ, ਉਹ ਹੋ ਜਾਂਦਾ ਜੀ।
ਓਕੇ ਓਕੇ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਅਸੀਂ ਗੱਲਬਾਤ ਹੈਗੀ ਹੈ ਤੁਹਾਨੂੰ ਸੁਣਵਾਈ ਹੈ, ਸਾਡੇ ਵੀਰ ਜਿਹੜੇ ਡਾਕਟਰ ਵੀ ਨੇ ਕੈਨੇਡਾ ਦੇ ਵਿੱਚ, ਖਾਸ ਕਰਕੇ ਇੱਥੇ ਇਲਾਜ ਟ੍ਰੀਟਮੈਂਟ ਆਪਣਾ ਕਰਵਾਉਣ ਆਏ ਸੀ ਔਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਦੋਂ ਵੀਹ ਮਿੰਟ ਬਾਅਦ ਉਹਨਾਂ ਦੇ ਅੱਖਾਂ ਦੇ ਵਿੱਚ ਨੁਸਖਾ ਪਾਇਆ ਗਿਆ, ਵੀਹ ਮਿੰਟ ਬਾਅਦ ਤਾਂ ਉਹਨਾਂ ਨੂੰ ਸਾਰੀਆਂ ਹੀ ਲਾਈਨਾਂ ਜਿਹੜੀਆਂ ਉਹ ਨਜ਼ਰ ਆਉਣੀਆਂ ਸ਼ੁਰੂ ਹੋ ਗਈਆਂ। ਸਾਡੇ ਨਾਲ ਡਾਕਟਰ ਸਾਹਿਬ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸੂਦ ਸਾਹਿਬ ਸਾਡੇ ਨਾਲ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਅੱਛਾ ਡਾਕਟਰ ਸਾਹਿਬ, ਇੱਕ ਗੱਲ ਦੱਸੋ ਵੀ ਤੁਹਾਡੇ ਕੋਲ ਕਿੱਦਾਂ ਦੇ ਮਰੀਜ਼ ਆਉਂਦੇ ਨੇ ਔਰ ਫਿਰ ਤੁਸੀਂ ਕਿਹਨਾਂ ਕਿਹਨਾਂ ਦਾ ਟ੍ਰੀਟਮੈਂਟ ਚੈੱਕਅਪ ਕਰਕੇ ਇੱਥੇ ਕਰਦੇ ਹੋ?
ਸਾਡੇ ਕੋਲ ਵੀ ਜ਼ਿਆਦਾਤਰ ਤਾਂ ਅੱਖਾਂ ਦੇ ਮਰੀਜ਼ ਆਉਂਦੇ ਨੇ ਅਤੇ ਉਹਨਾਂ ਦੇ ਵਿੱਚ ਅੱਖਾਂ ਦੀ ਕਈ ਤਰ੍ਹਾਂ ਦੀ ਬਿਮਾਰੀਆਂ ਹੁੰਦੀਆਂ, ਜਿਵੇਂ ਕਿ ਜਿਵੇਂ ਕਿ ਛੋਟੇ ਬੱਚਿਆਂ ਦੇ ਵਿੱਚ ਲੈਪਟੋਪ, ਆਪਣਾ ਮੋਬਾਇਲ ਜ਼ਿਆਦਾ ਯੂਜ਼ ਕਰਨ ਨਾਲ, ਜਾਂ ਬਹੁਤ ਸਾਰੀਆਂ ਜਿਹੜੀਆਂ ਛੋਟੇ ਹੁੰਦੇ ਤੋਂ ਹੀ ਅੱਖਾਂ ਕੋਈ ਇੰਜਰੀ ਹੈ, ਜਿਵੇਂ ਅੱਖਾਂ ਦੇ ਵਿੱਚ ਕੋਈ ਚੀਜ਼ ਪੈ ਗਈ, ਇੰਜਰੀ ਹੋ ਗਈ, ਠੀਕ ਹੈ, ਜਾਂ ਅੰਧਰਾਤੇ ਦੀ ਪ੍ਰੋਬਲਮ ਆਉਂਦੀ ਹੈ ਕਿਸੇ ਨੂੰ, ਰਾਤ ਨੂੰ ਪੂਰੀ ਤਰ੍ਹਾਂ ਨਹੀਂ ਦਿਖਦਾ ਹੈਗਾ, ਰੰਗਾਂ ਦੀ ਪਹਿਚਾਣ ਨਾ ਹੋਣਾ, ਇੱਦਾਂ ਦੀ ਕੋਈ ਪ੍ਰੋਬਲਮਸ ਹੈਗੀਆਂ, ਜਾਂ ਕਿਸੇ ਨੂੰ ਕਾਲੇ ਮੋਤੀਏ ਦੀ ਉਮਰ ਨਾਲ ਸ਼ਿਕਾਇਤ ਹੋ ਜਾਂਦੀ ਹੈਗੀ ਹੈ, ਜਾਂ ਅੱਖਾਂ ਦਾ ਪ੍ਰੈਸ਼ਰ ਘੱਟ ਵੱਧ ਜਾਂਦਾ ਹੈਗਾ, ਉਹਦੇ ਨਾਲ ਕੋਈ ਨਿਗ੍ਹਾ ਦੇ ਵਿੱਚ ਫਰਕ ਪੈ ਗਿਆ, ਤਾਂ ਇੱਦਾਂ ਦੀ ਬਿਮਾਰੀਆਂ ਜਿਹੜੀਆਂ ਅਸੀਂ ਡੀਲ ਕਰਦੇ ਹੈਗੇ ਵੀ ਅੱਖਾਂ ਦੀ ਨਿਗ੍ਹਾ ਡਾਊਨ ਹੋ ਜਾਂਦੀ ਹੈ ਜਾਂ ਘੱਟ ਜਾਂਦੀ ਹੈ, ਅਤੇ ਸਾਡੇ ਕੋਲ ਇਸ ਤਰ੍ਹਾਂ ਦੇ ਜ਼ਿਆਦਾ
ਐਨਕਾਂ ਉਤਾਰ ਦਿੰਦੇ ਹੋ?
ਤਕਰੀਬਨ ਤਕਰੀਬਨ ਛੋਟੇ ਬੱਚਿਆਂ ਦੇ ਵਿੱਚ ਜਿਹੜੀ ਹੈਗੀ ਦੂਰ ਦੀ ਨਿਗ੍ਹਾ, ਠੀਕ ਹੈ, ਉਹਦੇ ਵਿੱਚ ਬਹੁਤ ਸਾਰੀਆਂ ਮਤਲਬ ਕਿ ਦਵਾਈਆਂ ਸਾਡੀਆਂ ਜਿਹੜੀਆਂ ਕਾਮਯਾਬ ਹੋਈਆਂ ਨੇ, ਠੀਕ ਹੈ। ਅਤੇ ਵੱਡਿਆਂ ਦੇ ਵਿੱਚ ਵੀ ਕਾਲੇ ਮੋਤੀ ਦੀ ਸ਼ਿਕਾਇਤ ਨਾਲ ਕੋਈ ਐਨਕ ਹੈਗੀ ਜਾਂ ਕੋਈ ਨੇੜੇ ਜਾਂ ਦੂਰ ਦੀ ਐਨਕ ਹੈ, ਤਾਂ ਇੱਕ ਵਾਰ ਤਾਂ ਉਹਦਾ ਨੰਬਰ ਰੁਕਦਾ ਹੈਗਾ ਅਤੇ ਹੌਲੀ ਹੌਲੀ ਆਪਾਂ ਐਨਕ ਉਹਨੂੰ ਉਤਾਰਨ ਦੀ ਪੂਰੀ ਤਰ੍ਹਾਂ ਨਾਲ ਕੋਸ਼ਿਸ਼ ਕਰਦੇ ਹੈਗੇ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਡਾਕਟਰ ਸੂਦ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਔਰ ਕਿਹੜੇ-ਕਿਹੜੇ ਅ, ਮਰੀਜ਼ ਹੈਗੇ ਨੇ, ਕਿਹੜੇ-ਕਿਹੜੇ ਅੱਖਾਂ ਦੇ ਰੋਗ ਹੈਗੇ ਨੇ ਜਿਹੜੇ ਇੱਥੇ ਆ ਕੇ ਠੀਕ ਹੁੰਦੇ ਨੇ। ਸਾਡੇ ਨਾਲ ਇੱਕ ਹੋਰ ਅ, ਭਾਈ ਸਾਹਿਬ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਸੁਵਿੰਦਰ ਸਿੰਘ।
ਅੱਛਾ, ਕਿੱਥੋਂ ਆਏ ਹੋ?
ਬੰਬੇ ਤੋਂ।
ਹੈ ਜੀ?
ਬੰਬੇ ਤੋਂ।
ਠੀਕ ਠੀਕ, ਲਾ ਲਓ ਨੇੜੇ ਤੇੜਿਓਂ ਲਾ ਲਓ ਮਾੜਾ ਮੋਟਾ, ਤੁਸੀਂ ਤਾਂ ਸਿੱਧੀ ਬੰਬੇ ਪਹੁੰਚ ਗਏ।
ਵਿਖਾ, ਆਇਡੈਂਟੀ ਕਾਰਡ ਦਿਖਾ ਦਈਏ।
ਬੰਬੇ ਤੋਂ ਆਏ ਹੋ? ਪੰਜਾਬੀ ਤਾਂ ਬੜੀ ਵਧੀਆ ਬੋਲਦੇ ਹੋ ਤੁਸੀਂ।
ਪੰਜਾਬੀ ਬੋਲ ਲਈਦੀ ਹੈ। ਹੂੰ।
ਅੱਛਾ, ਤੇ ਕੀ ਪ੍ਰੋਬਲਮ ਲੈ ਕੇ ਆਏ ਹੋ ਤੁਸੀਂ, ਬੰਬੇ ਤੋਂ ਆਏ ਹੋ?
ਮੇਰੇ ਨਾ ਧੁੰਦਲਾ ਦਿਖਦਾ ਮੈਨੂੰ, ਤੇ ਡਾਕਟਰ ਨੇ, ਮੈਂ ਬਾਹਰ ਹੀ ਬਾਹਰ ਡਾਕਟਰ ਨੂੰ ਵਿਖਾਇਆ ਸੀ, ਤੇ ਉਹ ਕਹਿੰਦੇ ਕਿ ਤੇਰੇ ਅੱਖਾਂ ਦੇ ਵਿੱਚ ਇੰਜੈਕਸ਼ਨ ਲਾਉਣੇ ਪੈਣੇ ਆ।
ਅੱਛਾ। ਓਏ ਹੋਏ, ਅੱਛਾ
ਤੇ ਮੈਂ ਕਿਹਾ ਵੀ ਫਿਰ ਗੱਲ ਕੀਤੀ ਤੇ ਸੇਠ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਇੰਡੀਆ ਜਾ ਕੇ ਇਲਾਜ ਕਰਾ, ਤੇ ਤੁਹਾਡੀ ਵੀਡੀਓ ਵੇਖੀ ਇੱਥੇ, ਤੇ ਫਿਰ ਮੈਂ ਕਿਹਾ ਵੀ ਮੈਂ ਇੰਡੀਆ ਜਾ ਕੇ ਹੀ ਇੱਕ ਵਾਰੀ ਵਿਖਾਉਣਾ।
ਅੱਛਾ।
ਤੇ ਫਿਰ ਮੈਂ ਹੋਰ
ਹੂੰ ਹੂੰ ਤੁਸੀਂ ਕਿੱਥੇ ਇਸ ਵੇਲੇ ਕਿੱਥੇ ਹੋ?
ਮੈਂ ਇਸ ਵੇਲੇ ਤੇ ਬੰਬੇ ਆ ਰਹਿਣਾ, ਬੰਬੇ ਮੇਰਾ ਘਰ ਬਾਰ, ਵੈਸੇ amritsar ਤੋਂ ਪਿੱਛੋਂ।
ਅੱਛਾ ਅੱਛਾ ਅੱਛਾ, ਪਿੱਛੋਂ amritsar ਤੋਂ, ਪਿਛੋਕੜ amritsar.
ਹਾਂ ਹਾਂ,
ਜੀ ਜੀ ਜੀ। ਤੇ ਫਿਰ ਹੁਣ ਅੱਜ ਪਹਿਲੀ ਵਾਰ ਆਏ ਹੋ ਇੱਥੇ?
ਅੱਜ ਪਹਿਲੀ ਵਾਰ।
ਦਵਾਈ ਪਾਈ ਹੈ?
ਦਵਾਈ ਨਹੀਂ ਅਜੇ ਨਹੀਂ ਪਾਈ।
ਅਜੇ ਪਾਈ ਨਹੀਂ। ਚਲੋ ਠੀਕ ਹੈ, ਠੀਕ।
ਹਾਂਜੀ।
ਸੋ ਤੁਸੀਂ ਦੇਖੋ, ਬਹੁਤ ਦੂਰੋਂ ਦੂਰੋਂ, ਨਾ ਸਿਰਫ punjab ਤੋਂ ਸਗੋਂ ਬਹੁਤ ਦੂਰੋਂ ਦੂਰੋਂ ਜਿਹੜੇ ਲੋਕ ਹੈਗੇ ਨੇ ਉਹ ਇੱਥੇ ਪਹੁੰਚਦੇ ਨੇ ਔਰ ਆਪਣਾ ਦੁੱਖ ਹੈਗਾ ਜਿਹੜਾ ਇੱਥੇ ਲੈ ਕੇ ਆਉਂਦੇ ਨੇ। ਸੋ ਇਹ ਤਸਵੀਰਾਂ ਨੇ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ, ਲੋਕਾਂ ਦੇ ਤਜਰਬੇ ਨੇ। ਨਾ ਸਿਰਫ ਅ, ਲੋਕ ਟਿਕਟਾਂ ਕਰਵਾ ਕਰਵਾ ਕੇ ਸਗੋਂ ਰੇਲ ਗੱਡੀਆਂ ਤੇ ਚੜ੍ਹ ਚੜ੍ਹ ਕੇ ਵੀ ਜਿਹੜੇ ਬੰਬੇ ਵਰਗੇ ਸ਼ਹਿਰ ਤੋਂ, ਵੱਡੇ ਮਹਾਨਗਰ ਤੋਂ ਜਿਹੜੇ ਲੋਕ ਹੈਗੇ ਨੇ ਉਹ ਇੱਥੇ ਆ ਰਹੇ ਨੇ। ਅ, ਤੇ ਇਹ ਵੀਡੀਓ ਸਾਨੂੰ ਅ, ਜਿਹੜੀ ਇਹ ਵੀਡੀਓ ਤੁਹਾਨੂੰ ਦਿਖਾਉਣ ਦਾ ਪਰਪਸ ਵੀ ਸਾਡਾ ਇਹੀ ਹੋਇਆ ਕਿ ਜਿਹੜੇ ਲੋਕ ਕਾਲੇ ਮੋਤੀਏ ਤੋਂ ਐਕਸੀਡੈਂਟਲੀ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਅੱਖ ਦੇ ਵਿੱਚ, ਕੋਈ ਅਚਾਨਕ ਬਿਮਾਰੀ ਕਰਕੇ ਅੱਖਾਂ ਦੀ ਨਿਗਾਹ ਡਾਊਨ ਹੋ ਗਈ ਜਾਂ ਕੋਈ ਕਾਲਾ ਮੋਤੀ ਅੱਖਾਂ ਦੇ ਵਿੱਚ ਉਤਰ ਆਇਆ, ਤਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਲੋਕਾਂ ਦੇ ਤਜਰਬੇ ਹੈਗੇ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਵਾਏ ਨੇ, ਕਿਸ ਤਰੀਕੇ ਨਾਲ ਜਿਹੜਾ ਉਹਨਾਂ ਨੂੰ ਵੀਹ ਮਿੰਟਾਂ ਦੇ ਵਿੱਚ ਆ ਕੇ ਇੱਥੇ ਫਰਕ ਪੈਂਦਾ। ਔਰ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਲੋਕਾਂ ਨੂੰ ਅੱਖਾਂ ਦੀ ਕੋਈ ਨਾ ਕੋਈ ਪ੍ਰੋਬਲਮ ਜਿਹੜੀ ਆ ਰਹੀ ਹੈ। ਪਰ ਤੁਹਾਨੂੰ ਇੱਕ ਗੱਲ ਹੋਰ ਬੜੀ ਅਹਿਮ ਦੱਸ ਦਈਏ ਕਿ ਜਿਹੜਾ ਫੋਨ ਨੰਬਰ ਇਸ ਵੇਲੇ ਸਕਰੀਨ ਦੇ ਉੱਤੇ ਚੱਲ ਰਿਹਾ ਹੈ, ਉਸ ਨੰਬਰ ਦੇ ਉੱਤੇ ਸ਼ਾਮੀ ਛੇ ਵਜੇ ਤੋਂ ਲੈ ਕੇ ਅੱਠ ਵਜੇ ਦੇ ਵਿਚਕਾਰ ਹੀ ਕਾਲ ਕੀਤਾ ਜਾਵੇ। ਦੋ ਘੰਟਿਆਂ ਵਾਸਤੇ ਹੀ ਜਿਹੜਾ ਇਹ ਨੰਬਰ ਹੈਗਾ ਇਸਤੇਮਾਲ ਦੇ ਵਿੱਚ ਆਉਂਦਾ ਔਰ ਦੋ ਘੰਟੇ ਦੇ ਵਿੱਚ ਹੀ ਜਿਹੜੀ ਅਪਾਇੰਟਮੈਂਟ ਹੈ ਉਹ ਆਮ ਲੋਕ, ਜਿਹੜੀ ਸੰਗਤ ਹੈਗੀ ਆ, ਉਹ ਬਣਾ ਸਕਦੀ ਹੈ। Kasif Farooqi, Haqeeqat T V Punjabi, Patiala.